ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਮੁੱਖ ਮੰਤਰੀ Bhagwant Mann ਨੇ ਲਹਿਰਾਗਾਗਾ ਵਿਖੇ ਲਗਾਈ ਵਿਕਾਸ ਕਾਰਜਾਂ ਦੀ ਝੜੀ। ਉਹਨਾਂ ਨੇ 25 ਕਰੋੜ ਦੀ ਲਾਗਤ ਨਾਲ ਬਣਨ ਵਾਲੇ ਤਹਿਸੀਲ ਕੰਪਲੈਕਸ ਦਾ ਰੱਖਿਆ ਨੀਂਹ ਪੱਥਰ, ਪੁਰਾਣੀ ਅਨਾਜ ਮੰਡੀ 'ਚ ਰਸੋਈ ਦਾ ਕੀਤਾ ਉਦਘਾਟਨ। ਮੁੱਖ ਮੰਤਰੀ ਮਾਨ ਨੇ ਹੜ੍ਹ ਪੀੜਤਾਂ ਨੂੰ 15 ਅਕਤੂਬਰ ਤੋਂ ਪਹਿਲਾਂ ਮੁਆਵਜ਼ਾ ਦੇਣ ਦੀ ਕਹੀ ਗੱਲ। ਮਾਨ ਨੇ ਕਿਹਾ, ਛੇਤੀ ਹੀ ਲੋਕਾਂ ਦੇ ਜ਼ਖਮਾਂ ਤੇ ਮਲਹਮ ਲਾਵਾਂਗੇ, ਦੀਵਾਲੀ ਤੋਂ ਪਹਿਲਾਂ ਪੀੜਤ ਪਰਿਵਾਰਾਂ ਨੂੰ ਦਿੱਤੇ ਜਾਣਗੇ ਮੁਆਵਜ਼ੇ ਦੇ ਚੈੱਕ। Bhagwant Mann ਨੇ Sukhbir Badal ਤੇ ਕੱਸੇ ਤਿੱਖੇ ਨਿਸ਼ਾਨੇ। ਮਾਨ ਨੇ ਕਿਹਾ ਕਿ ਹੁਣ ਸੁਖਬੀਰ ਨਹਿਰਾਂ ਦੇ ਕਿਨਾਰਿਆਂ ਤੇ ਕੰਕਰੀਟ ਦੀਆਂ ਕੰਧਾਂ ਬਣਾਉਣ ਦੀ ਕਰ ਰਹੇ ਨੇ ਗੱਲ, ਆਪਣੀ ਸਰਕਾਰ ਵੇਲੇ ਉਹ ਗਲੀਆਂ ਨਾਲੀਆਂ ਨਹੀਂ ਬਣਾ ਸਕੇ। ਕੁਲਦੀਪ ਸਿੰਘ ਧਾਲੀਵਾਲ ਨੇ ਕੇਂਦਰ ਤੋਂ ਸਰਹੱਦ ਦੇ ਲੱਗੀ ਤਾਰ ਬਾੜ ਦੇ ਪਾਰ ਜਾਣ ਲਈ 2 ਫੁੱਟ ਦਾ ਰਾਹ ਦੇਣ ਦੀ ਕੀਤੀ ਅਪੀਲ। ਧਾਲੀਵਾਲ ਨੇ ਕਿਹਾ ਕਿ ਤਾਰ ਤੋਂ ਪਾਰ ਜੇ ਧੂਸੀ ਬੰਨ੍ਹ ਮਜ਼ਬੂਤ ਨਾ ਕੀਤਾ ਤਾਂ ਡੁੱਬ ਸਕਦੇ ਨੇ ਕਈ ਪਿੰਡ। ਪੰਜਾਬ 'ਚ ਇੱਕ ਵਾਰ ਫਿਰ ਹੜ੍ਹ ਦਾ ਖਤਰਾ ਮੰਡਰਾਇਆ। ਮੌਸਮ ਵਿਭਾਗ ਨੇ 5 ਤੇ 6 ਅਕਤੂਬਰ ਲਈ ਭਾਰੀ ਬਾਰਿਸ਼ ਦਾ ਕੀਤਾ ਅਲਰਟ ਜਾਰੀ। ਕੈਬਨਿਟ ਮੰਤਰੀ ਹਰਜੋਤ ਬੈਂਸ ਨੇ ਡੈਮਾਂ ਤੋਂ ਛੱਡੇ ਜਾਣ ਵਾਲੇ ਪਾਣੀ ਬਾਰੇ ਦਿੱਤੀ ਜਾਣਕਾਰੀ। ਤੇ ਹੁਣ ਖਬਰਾਂ ਦਾ ਵਿਸਥਾਰ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਅੱਜ ਸੰਗਰੂਰ ਜ਼ਿਲ੍ਹੇ ਦੇ ਲਹਿਰਾਗਾਗਾ ਹਲਕੇ ਦਾ ਦੌਰਾ ਕੀਤਾ। ਇਸ ਦੌਰਾਨ ਉਹਨਾਂ ਨੇ ਨਵੇਂ ਤਹਿਸੀਲ ਕੰਪਲੈਕਸ ਦਾ ਨੀਂਹ ਪੱਥਰ ਰੱਖਿਆ, ਜੋ ਕਿ 25 ਕਰੋੜ ਰੁਪਏ ਦੀ ਲਾਗਤ ਨਾਲ ਬਣ ਕੇ ਤਿਆਰ ਹੋਵੇਗਾ। ਉਹਨਾਂ ਨੇ PSPCL ਦੇ ਨਵੇਂ ਦਫ਼ਤਰ ਤੇ ਹੋਰ ਵਿਕਾਸ ਕਾਰਜਾਂ ਦੀ ਵੀ ਸ਼ੁਰੂਆਤ ਕੀਤੀ। ਇਸ ਤੋਂ ਇਲਾਵਾ ਮੁੱਖ ਮੰਤਰੀ ਨੇ ਪੁਰਾਣੀ ਅਨਾਜ ਮੰਡੀ 'ਚ ਕਿਸਾਨਾਂ ਤੇ ਮਜ਼ਦੂਰਾਂ ਲਈ ਰਸੋਈ ਦਾ ਉਦਘਾਟਨ ਕੀਤਾ। ਇਸ ਦੇ ਨਾਲ ਹੀ ਸੀਐਮ ਮਾਨ ਨੇ ਕੈਬਨਿਟ ਮੰਤਰੀ ਬਰਿੰਦਰ ਗੋਇਲ ਦੇ ਸਵਰਗੀ ਪੁੱਤਰ ਸੌਰਵ ਗੋਇਲ ਦੇ ਨਾਮ ਤੇ ਬਣੇ ਕੰਪਲੈਕਸ 'ਚ ਨਵੇਂ ਬਲਾਕ ਦਾ ਉਦਘਾਟਨ ਕੀਤਾ, ਜਿੱਥੇ ਲੋੜਵੰਦ ਪਰਿਵਾਰ ਆਪਣੇ ਖੁਸ਼ੀ ਗਮੀ ਦੇ ਸਮਾਗਮ ਕਰ ਸਕਣਗੇ।
ਅੱਜ ਲਹਿਰੇ ਗਾਗੇ ਦੇ ਕਾਫੀ ਵਿਕਾਸ ਦੇ ਕੰਮਾਂ ਦਾ ਉਦਘਾਟਨ ਹੋਇਆ, ਜਿਹਦੇ ਵਿੱਚ ਬਿਜਲੀ ਬੋਰਡ ਦਾ ਦਫ਼ਤਰ ਹੈ PSPCL ਦਾ, ਜਿਹਦੇ ਵਿੱਚ ਸਾਰੇ ਹੀ ਅਫਸਰ ਜਿਹੜੇ ਨੇ ਬਿਜਲੀ ਬੋਰਡ ਦੇ, ਉਹ ਇੱਕੋ ਛੱਤ ਥੱਲੇ ਤੁਹਾਨੂੰ ਕੋਈ ਕੰਮ ਕਰਾਉਣਾ ਤਾਂ ਮਿਲਣਗੇ। ਨਾਲ ਨਵਾਂ ਤਹਿਸੀਲ ਕੰਪਲੈਕਸ ਹੈ, ਜਿਹਦੇ ਵਿੱਚ 15.92 ਯਾਨੀ ਕਿ ਲਗਭਗ 16 ਕਰੋੜ ਰੁਪਏ ਦੀ ਲਾਗਤ ਆਊਗੀ ਤੇ ਇਹਦੇ ਚ SDM ਦਫ਼ਤਰ ਹੋਊਗਾ, ਸਬ ਰਜਿਸਟਰਾਰ ਦਫ਼ਤਰ ਹੋਊਗਾ, ਸਟਾਫ ਰੂਮ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਖਜ਼ਾਨਾ ਦਫ਼ਤਰ, ਲੇਬਰ ਇੰਸਪੈਕਟਰ ਦਫ਼ਤਰ ਦਾ, ਫੂਡ ਸਪਲਾਈ ਦਫ਼ਤਰ ਤੇ ਹੋਰ ਸਾਰੀਆਂ ਸਹੂਲਤਾਂ ਜਿਹੜੀਆਂ ਇੱਕੋ ਛੱਤ ਥੱਲੇ ਮਿਲਣਗੀਆਂ। ਕੁਝ ਵਰਿੰਦਰ ਗੋਇਲ ਜੀ ਦੇ ਸਵਰਗਵਾਸੀ ਪੁੱਤਰ ਸੌਰਵ ਹੋਰਾਂ ਦੇ ਨਾਂ ਤੇ ਇੱਕ ਸੰਸਥਾ ਚੱਲਦੀ ਹੈ ਸੌਰਵ ਫਾਊਂਡੇਸ਼ਨ, ਉਹਨਾਂ ਵੱਲੋਂ ਇੱਕ ਕੰਪਲੈਕਸ ਪਹਿਲਾਂ ਵੀ ਬਣਾਇਆ ਗਿਆ ਸੀ, ਉਹਨੂੰ ਹੁਣ ਵਿਸਤਾਰ ਕੀਤਾ ਗਿਆ। ਆਮ ਲੋਕਾਂ ਦੇ ਫੰਕਸ਼ਨ ਖੁਸ਼ੀ ਗਮੀ ਦੇ ਉਹ ਸੌਰਵ ਕੰਪਲੈਕਸ ਦੇ ਵਿੱਚ ਏਸੀ ਕਮਰੇ ਵੀ ਨੇ, ਹਾਲ ਵੀ ਹੈ, ਕਿਉਂਕਿ ਅੱਜ ਕੱਲ੍ਹ ਬੜਾ ਮਹਿੰਗਾਈ ਹੋ ਗਈ, ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ। ਮੈਰਿਜ ਪੈਲਸਾਂ ਜਾਂ ਵੱਡੇ ਵੱਡੇ ਜਿਹੜੇ ਵਿਆਹ ਕਰਨੇ, ਤਾਂ ਉੱਥੇ ਗਰੀਬਾਂ ਲਈ ਬਹੁਤ ਬਹੁਤ ਹੀ ਘੱਟ ਨਿਗੂਣੇ ਜਿਹੇ ਰੇਟਾਂ ਤੇ ਉੱਥੇ ਕੰਪਲੈਕਸ ਜਿਹੜਾ ਉਹ ਵਿਆਹਾਂ ਸ਼ਾਦੀਆਂ ਦੇ ਜਾਂ ਕੋਈ ਹੋਰ ਫੰਕਸ਼ਨ ਕਰਨ ਲਈ ਉਹ ਮਿਲਦੇ ਨੇ।
ਇਸ ਸਮਾਗਮ ਨੂੰ ਸੰਬੋਧਨ ਦੌਰਾਨ ਮੁੱਖ ਮੰਤਰੀ Bhagwant Mann ਨੇ ਕਿਹਾ ਕਿ 15 ਅਕਤੂਬਰ ਤੋਂ ਪਹਿਲਾਂ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਮੁਆਵਜ਼ਾ ਮਿਲਣਾ ਸ਼ੁਰੂ ਹੋ ਜਾਵੇਗਾ। ਉਹਨਾਂ ਕਿਹਾ ਕਿ ਮੂਨਕ ਤੇ ਖਨੌਰੀ ਵਾਸੀਆਂ ਦੀ ਮਿਹਨਤ ਰੰਗ ਲਿਆਈ ਹੈ। ਇਸ ਵਾਰ ਘੱਗਰ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੁੰਦੇ ਹੋਏ ਵੀ ਬਿਨਾਂ ਮਾਰ ਕੀਤੇ ਲੰਘ ਗਿਆ। ਇਹ ਸਭ ਤੁਹਾਡੀ ਮਿਹਨਤ ਦਾ ਨਤੀਜਾ ਹੈ। ਜੇ ਘੱਗਰ ਟੁੱਟ ਜਾਂਦਾ ਤਾਂ 50,000 ਏਕੜ ਫਸਲ ਡੁੱਬ ਜਾਣੀ ਸੀ ਤੇ ਘੱਟੋ ਘੱਟ 450 ਕਰੋੜ ਤੱਕ ਦਾ ਨੁਕਸਾਨ ਹੋਣਾ ਸੀ, ਜੋ ਬਚ ਗਿਆ। ਹੁਣ ਆਉਣ ਵਾਲੇ 10 ਦਿਨਾਂ 'ਚ ਲੋਕਾਂ ਦੇ ਜ਼ਖਮਾਂ ਤੇ ਮਲਹਮ ਲਾਉਣੀ ਸ਼ੁਰੂ ਕਰਾਂਗੇ। ਦੀਵਾਲੀ ਤੋਂ ਪਹਿਲਾਂ ਫਸਲਾਂ ਦੇ ਖਰਾਬੇ ਤੇ ਹੋਰ ਨੁਕਸਾਨ ਦੇ ਚੈੱਕ ਪੀੜਿਤ ਪਰਿਵਾਰਾਂ ਨੂੰ ਮਿਲਣੇ ਸ਼ੁਰੂ ਹੋ ਜਾਣਗੇ।
ਮੈਂ ਤੁਹਾਨੂੰ ਇਸ ਗੱਲ ਦੀ ਵਧਾਈ ਦੇਣੀ ਚਾਹੁੰਦਾ, ਖਾਸ ਤੌਰ ਤੇ ਮੂਨਕ ਖਨੌਰੀ ਵਾਲਿਆਂ ਦੇ ਆਲੇ ਦੁਆਲੇ ਪਿੰਡਾਂ ਦੇ ਲੋਕਾਂ ਨੂੰ, ਜਿਨ੍ਹਾਂ ਨੇ ਦਿਨ ਰਾਤ ਪਹਿਰਾ ਦਿੱਤਾ, ਜਿਨ੍ਹਾਂ ਨੇ ਕੋਈ ਪਰਵਾਹ ਨਹੀਂ ਕੀਤੀ ਕਿ ਇਹ ਜਿਹੜਾ ਬੰਨ੍ਹ ਹੈ ਘੱਗਰ ਦਾ ਉਹ ਕਿੱਧਰ ਟੁੱਟ ਕੇ ਕਿੱਧਰ ਨੁਕਸਾਨ ਕਰੂਗਾ, ਉਹਨੂੰ ਆਪਣਾ ਹੀ ਸਮਝਿਆ। ਇਸ ਵਾਰ ਹਾਲਾਂਕਿ ਹੜ੍ਹਾਂ ਨੇ ਬਹੁਤ ਨੁਕਸਾਨ ਕੀਤਾ ਹੈ ਅੰਮ੍ਰਿਤਸਰ, ਗੁਰਦਾਸਪੁਰ ਇਲਾਕੇ 'ਚ, ਅਜਨਾਲਾ ਇਲਾਕੇ 'ਚ, ਫਿਰੋਜ਼ਪੁਰ, ਫਾਜ਼ਿਲਕਾ ਇਲਾਕੇ 'ਚ, ਪਰ ਇਸ ਵਾਰ ਘੱਗਰ ਜਿਹੜਾ ਉਹ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੋਣ ਦੇ ਬਾਵਜੂਦ ਵੀ ਤੁਸੀਂ ਕਿਤੋਂ ਵੀ ਇੱਕ ਤੁਪਕਾ ਵੀ ਜਿਹੜਾ ਉਹ ਓਵਰਫਲੋ ਨਹੀਂ ਹੋਣ ਦਿੱਤਾ। ਇਹਦੇ ਵਾਸਤੇ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਮੈਂ, ਕਿਉਂਕਿ ਸਾਰਾ ਤੁਹਾਡੀ ਮਿਹਨਤ ਹੈ। ਇੱਕ ਲੋਕ ਲਹਿਰ ਬਣਾ ਕੇ ਤੁਸੀਂ, ਸਰਕਾਰਾਂ ਹੈਲਪ ਕਰ ਸਕਦੀਆਂ ਨੇ, ਸਰਕਾਰਾਂ ਇਨਫਰਾਸਟ੍ਰਕਚਰ ਦੇ ਸਕਦੀਆਂ ਨੇ, ਡਰੋਨ ਰਾਹੀਂ ਰਾਖੀ ਕੀਤੀ ਕਿ ਕਿਤੇ ਕੋਈ ਜਿਹੜਾ ਕਿਨਾਰਾ ਕਮਜ਼ੋਰ ਤਾਂ ਨਹੀਂ ਹੋ ਰਿਹਾ, ਜਿਹਦਾ ਕਿ ਨਤੀਜਾ ਇਹ ਹੋਇਆ ਕਿ ਨਾ ਕੋਈ ਪਹਿਲਾਂ ਗੱਟੇ ਆਪਾਂ ਨੂੰ ਬੋਰੀਆਂ ਉਹ ਕਈ ਟੋਹਾਣੇ ਤੋਂ ਮੰਗਾਉਣੀਆਂ ਪੈਂਦੀਆਂ ਸੀ, ਕਦੇ ਨਰਵਾਣੇ ਤੋਂ ਮੰਗਾਉਣੀਆਂ ਪੈਂਦੀਆਂ ਸੀ। ਇਸ ਵਾਰ ਅਸੀਂ ਉਹਨੂੰ ਸਾਰਾ ਪਹਿਲਾਂ ਹੀ ਪ੍ਰਬੰਧ ਰੱਖਿਆ। ਸੋ ਇਸ ਗੱਲ ਦੀ ਮੈਂ ਸ਼ਲਾਘਾ ਕਰਦਾ ਕਿ ਲੋਕ, ਨਹੀਂ ਤਾਂ 50,000 ਏਕੜ ਜ਼ਮੀਨ ਡੁੱਬ ਜਾਣੀ ਸੀ ਤੇ ਬਾਕੀ ਘਰਾਂ ਦਾ ਨੁਕਸਾਨ, ਪਸ਼ੂਆਂ ਦਾ ਨੁਕਸਾਨ, ਘੱਟੋ ਘੱਟ 350 ਤੋਂ 400 ਕਰੋੜ ਦਾ ਨੁਕਸਾਨ ਤੁਸੀਂ ਬਚਾ ਲਿਆ ਇਸ ਗੱਲ ਲਈ। ਔਰ ਇਹੀ ਮੈਨੂੰ ਵੀ ਕਈ ਵਾਰੀ ਪੱਤਰਕਾਰਾਂ ਨੇ ਜਾਂ ਇੰਟਰਵਿਊ ਦੇ ਵਿੱਚ ਪੁੱਛਦੇ ਨੇ ਕਿ ਜੇ ਕਿਤੇ ਘੱਗਰ ਟੁੱਟ ਜਾਂਦਾ ਤਾਂ ਸ਼ਾਇਦ ਇਧਰੋਂ ਜਿਹੜੀ ਆਪਾਂ ਉਧਰ ਨੂੰ ਹੈਲਪ ਲੈ ਕੇ ਗਏ ਹਾਂ, ਟਰਾਲੀਆਂ ਭਰ ਕੇ ਲੈ ਕੇ ਗਏ ਹਾਂ ਰਾਸ਼ਨ ਦੀਆਂ, ਮੱਛਰਦਾਨੀਆਂ ਦੀਆਂ, ਕੰਬਲਾਂ ਦੀਆਂ, ਸ਼ਾਇਦ ਉਹ ਆਪਾਂ ਉਧਰ ਨਾ ਜਾ ਪਾਉਂਦੇ ਨਹੀਂ ਸਹਾਇਤਾ ਕਰਨ ਵਾਸਤੇ। ਜੇ ਸਤਲੁਜ ਜਾਂ ਘੱਗਰ ਨੁਕਸਾਨ ਕਰ ਦਿੰਦੇ ਤਾਂ ਮਾਲਵਾ ਵੀ ਉਹਦੀ ਜ਼ਦ 'ਚ ਆ ਜਾਂਦਾ। ਆਉਣ ਵਾਲੇ 8-10 ਦਿਨਾਂ ਦੇ ਵਿੱਚ ਅਸੀਂ ਜ਼ਖਮਾਂ ਤੇ ਮੱਲਮ ਲਾਉਣੀ ਸ਼ੁਰੂ ਕਰ ਰਹੇ ਹਾਂ, ਜਾਣੀ ਕਿ 20,000 ਰੁਪਏ ਪਰ ਏਕੜ ਫਸਲ ਦਾ, ਇੱਕ ਏਕੜ ਦਾ, ਘਰਾਂ ਦਾ, ਪਸ਼ੂਆਂ ਦਾ ਜਿੰਨਾ ਵੀ ਨੁਕਸਾਨ ਹੋਇਆ, ਸਕੂਲਾਂ ਨੂੰ ਵੀ ਦੁਬਾਰੇ ਬਣਾਉਣਾ ਪਊ, ਸੜਕਾਂ ਦੁਬਾਰੇ ਬਣਾਉਣੀਆਂ ਪੈਣਗੀਆਂ, ਪੁਲ ਦੁਬਾਰਾ ਬਣਾਉਣੇ ਪੈਣਗੇ। ਉਹ ਜਿਹੜਾ ਦੀਵਾਲੀ ਤੋਂ ਪਹਿਲਾਂ ਪਹਿਲਾਂ ਆ 10 ਤੋਂ 15 ਤਰੀਕ ਦੇ ਵਿੱਚ ਵਿੱਚ ਅਸੀਂ ਚੈੱਕ ਦੇਣੇ, ਮੁਆਵਜ਼ੇ ਦੇ ਚੈੱਕ ਦੇਣੇ ਸ਼ੁਰੂ ਕਰ ਦਾਂਗੇ, ਤਾਂ ਕਿ ਤਿਉਹਾਰ ਤੋਂ ਪਹਿਲਾਂ ਪਹਿਲਾਂ ਕੋਈ ਦੀਵਾ ਬਾਲਣ ਦੀ, ਕੋਈ ਆਸ ਦਾ ਦੀਵਾ ਜਗਾਉਣ ਦੀ ਉਮੀਦ ਜਿਹੜੀ ਹੈ ਉਹ ਬਚੀ ਰਹੇ।
ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਸੀਨੀਅਰ ਕਾਂਗਰਸੀ ਆਗੂ ਸੁਖਪਾਲ ਸਿੰਘ ਖਹਿਰਾ ਤੇ ਤਿੱਖੇ ਨਿਸ਼ਾਨੇ ਕੱਸੇ। Bhagwant Mann ਨੇ ਕਿਹਾ ਕਿ ਮੈਨੂੰ ਸੁਖਬੀਰ ਸਿੰਘ ਬਾਦਲ ਦੀ ਸੋਚ ਤੇ ਤਰਸ ਆਉਂਦਾ ਹੈ। ਹੁਣ ਉਹ ਨਹਿਰਾਂ ਦੇ ਕਿਨਾਰਿਆਂ ਤੇ ਕੰਕਰੀਟ ਦੀਆਂ ਕੰਧਾਂ ਬਣਾਉਣ ਦੀ ਗੱਲ ਕਹਿ ਰਹੇ ਨੇ, ਪਰ ਜਦੋਂ ਉਹਨਾਂ ਦੀ ਸਰਕਾਰ ਸੀ ਉਦੋਂ ਉਹ ਗਲੀਆਂ ਨਾਲੀਆਂ ਤੱਕ ਨਹੀਂ ਬਣਾ ਸਕੇ। ਮਾਨ ਨੇ ਸੁਖਬੀਰ ਸਿੰਘ ਬਾਦਲ ਤੇ ਹੜ੍ਹ ਪੀੜਤਾਂ ਨੂੰ ਮਦਦ ਦੇਣ ਦੇ ਨਾਮ ਤੇ ਵੀ ਨਾਟਕ ਕਰਨ ਦੇ ਆਰੋਪ ਲਗਾਏ। ਇਸ ਦੇ ਨਾਲ ਹੀ ਸੀਐਮ ਮਾਨ ਨੇ Sukhpal Khaira ਬਾਰੇ ਕਿਹਾ ਕਿ ਉਹਨਾਂ ਨੂੰ ਆਪਣੀ ਗ੍ਰਿਫਤਾਰੀ ਦਾ ਡਰ ਸਤਾ ਰਿਹਾ ਏ, ਜਦਕਿ ਅਸੀਂ ਉਹਨਾਂ ਖਿਲਾਫ ਕੋਈ ਕਾਰਵਾਈ ਨਹੀਂ ਕਰਨ ਜਾ ਰਹੇ।
ਉਹ Sukhbir Badal ਤੁਰਿਆ ਫਿਰਦਾ ਰਹਿੰਦਾ, ਮੈਨੂੰ ਤਾਂ ਵਿਚਾਰੇ ਤੇ ਤਰਸ ਹੀ ਆਉਣ ਲੱਗ ਗਿਆ ਹੁਣ। ਗੁਰੂ ਕੀ ਗੋਲਕ ਚੋਂ ਪੈਸੇ ਕੱਢ ਕੇ ਐਂ ਸੁੱਟ ਦਿੰਦਾ, ਆਹ ਲੋ ਮੈਂ ਦੇ ਗਿਆ, ਸਰਪੰਚ ਤੂੰ ਲੈ ਲਾ। ਬਾਅਦ ਚ ਸਰਪੰਚ ਨੂੰ ਗੱਡੀ 'ਚ ਬਿਠਾ ਦਿੰਦੇ ਨੇ, ਕਹਿੰਦੇ ਸਰਪੰਚ ਲਿਆ ਫੜਾ। ਐਂ ਹੁੰਦਾ ਹੈ, ਇਹਨੂੰ ਰੀਸਾਈਕਲ ਕਹਿੰਦੇ ਆ। ਉਹ ਦੱਸ ਦਿੰਦੇ ਨੇ, ਉਹ ਲਾਲ ਜਿਹੀ ਪੱਗ ਵਾਲਾ ਜਿਹੜਾ ਆਪਣਾ ਜੀ ਉਹਨੂੰ ਫੜਾ ਦਿਓ। ਉਹ ਲਿਆ ਵੀ ਆ ਲਾਲ ਜਿਹੀ ਪੱਗ ਵਾਲਾ ਮੁੰਡੇ ਨੂੰ ਬੁਲਾ, ਉਹਨੂੰ ਫੜਾ ਤੇ ਪੈਸੇ, ਬਾਅਦ ਚ ਉਹਨੂੰ ਗੱਡੀ 'ਚ ਬਿਠਾ ਲੈਂਦੇ ਮਗਰਲੀ 'ਚ, 3 ਕਿਲੋਮੀਟਰ ਜਾ ਕੇ ਉਹਨੂੰ ਕਹਿੰਦੇ ਲਿਆ ਫੜਾ ਬਈ। ਆ ਐਂ ਪੈਸੇ ਵੰਡੋਗੇ? ਐਂ ਦਰਿਆਵਾਂ ਨੂੰ ਕਹਿੰਦਾ ਮੈਂ 2-3 ਪੀਟਰ ਇੰਜਣਾਂ ਦਾ ਤੇਲ ਦੇਊਂਗਾ, ਡੀਜ਼ਲ। ਦਰਿਆ ਕਹਿੰਦਾ ਪਰਾਂ ਕਰ ਦਿਓ ਦਰਿਆ। ਯਾਰ 3 ਪੀਟਰ ਇੰਜਣਾਂ ਨਾਲ ਦਰਿਆ ਤੂੰ ਦਰਿਆ ਪਰਾਂ ਕਰ ਲਓਗੇ ਤੁਸੀਂ? ਫਿਰ ਕਹਿੰਦਾ Sukhbir Badal ਕਹਿੰਦਾ, ਉਹਨੂੰ ਕਿਹੜਾ ਵਿਚਾਰੇ ਨੂੰ ਪਤਾ ਯਾਰ, ਜਿੰਨ ਮੰਦਬੁੱਧੀ ਹੈਗਾ ਉਹ। ਉਹ ਜਨ ਤਾਂ ਪਿੰਡਾਂ 'ਚ ਸੰਗਲ ਲੱਗਦੇ ਆ ਯਾਰ। ਲੋਕ ਕਹਿੰਦੇ ਆ ਵੀ ਗੁਰਦੇਵ ਸਿੰਘ ਆਪਦੇ ਮੁੰਡੇ ਨੂੰ ਬੰਨ੍ਹ ਲੈ ਯਾਰ ਬੁਰਜੀ ਨਾਲ, ਕਿਸੇ ਦੇ ਰੋੜਾ ਰੂੜਾ ਨਾ ਮਾਰੇ।
ਕਹਿੰਦਾ ਮੈਂ ਰਾਵੀ ਤੇ ਬਿਆਸ ਦੇ ਆਲੇ ਦੁਆਲੇ ਜਦੋਂ ਸਾਡੀ ਸਰਕਾਰ ਬਣ ਗਈ, ਵੱਡੇ ਵੱਡੇ ਕੰਕਰੀਟ ਦੀਆਂ ਕੰਧਾਂ ਕੱਢ ਦਾਂਗੇ। ਉਹ ਮੈਂ ਕਿਹਾ ਗਲੀਆਂ ਨਾਲੀਆਂ ਬਣੀਆਂ ਨਹੀਂ ਤੁਹਾਡੇ ਤੋਂ, ਤੁਸੀਂ ਦਰਿਆਵਾਂ ਨਾਲ ਮੱਥੇ ਲਾਓਗੇ। ਬੋਲੀ ਜਾਂਦਾ ਵਿਚਾਰਾ। ਚੋਰ ਦੀ ਦਾੜ੍ਹੀ 'ਚ ਤਿਣਕਾ, ਚੋਰ ਦੇ ਦਿਲ 'ਚ ਪਾਲਾ ਹੁੰਦਾ। ਸੁਖਪਾਲ ਖਹਿਰੇ ਦੀ ਗੱਲ ਕਰਦਾ ਮੈਂ, ਪਤਾ ਨਹੀਂ ਕਿੱਧਰ ਗਿਆ, ਉੱਥੇ ਵਿਧਾਨ ਸਭਾ 'ਚ ਵੀ ਨਹੀਂ ਆਇਆ। ਕਹਿੰਦਾ ਮੈਨੂੰ ਫੜ ਲੈਣਗੇ ਇਹ, ਲੈ ਸਾਡਾ ਕੋਈ ਇਰਾਦਾ ਹੈ ਨਹੀਂ ਕੋਈ ਇਹੋ ਜਿਹਾ।
ਮੌਸਮ ਵਿਭਾਗ ਵੱਲੋਂ ਭਾਰੀ ਬਾਰਿਸ਼ ਦੇ ਅਲਰਟ ਤੋਂ ਬਾਅਦ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਰਾਵੀ ਦਰਿਆ ਦੇ ਨਾਲ ਲੱਗਦੇ ਇਲਾਕਿਆਂ ਦਾ ਦੌਰਾ ਕੀਤਾ। ਇਸ ਦੌਰਾਨ ਧਾਲੀਵਾਲ ਨੇ ਕੇਂਦਰ ਸਰਕਾਰ ਤੋਂ ਸਰਹੱਦ ਤੇ ਲੱਗੀ ਤਾਰ ਬਾੜ ਦੇ ਪਾਰ ਜਾਣ ਲਈ 2 ਫੁੱਟ ਦਾ ਰਾਹ ਦੇਣ ਦੀ ਅਪੀਲ ਕੀਤੀ। ਧਾਲੀਵਾਲ ਨੇ ਕਿਹਾ ਕਿ ਤਾਰ ਤੋਂ ਪਾਰ ਧੂਸੀ ਬੰਨ੍ਹ ਨੂੰ ਮਜ਼ਬੂਤ ਕਰਨਾ ਬੇਹੱਦ ਜ਼ਰੂਰੀ ਹੈ। ਅਜਿਹਾ ਨਾ ਹੋਣ ਤੇ ਸਾਡੇ ਕਈ ਪਿੰਡ ਡੁੱਬਣ ਦਾ ਖਤਰਾ ਹੈ। ਇਹ ਇਜਾਜ਼ਤ ਦੇਣਾ ਬੀਐਸਐਫ ਦੇ ਅਧਿਕਾਰ ਖੇਤਰ ਤੋਂ ਬਾਹਰ ਹੈ। ਧਾਲੀਵਾਲ ਨੇ ਪੰਜਾਬ ਭਾਜਪਾ ਤੇ Akali Dal ਦੇ ਆਗੂਆਂ ਨੂੰ ਕੇਂਦਰ ਤੋਂ ਇਹ ਇਜਾਜ਼ਤ ਦਿਵਾਉਣ 'ਚ ਮਦਦ ਕਰਨ ਦੀ ਬੇਨਤੀ ਕੀਤੀ।
ਕਿਉਂਕਿ ਇਹ ਬੜਾ ਇਸ਼ੂ ਆ। ਮੈਂ ਬੀਐਸਐਫ ਨਾਲ ਰਾਤ 12 ਵਜੇ ਤੱਕ ਲੱਗਾ ਰਿਹਾ, ਬੜੇ ਅਫਸਰਾਂ ਨਾਲ ਮੇਰੀ ਗੱਲ ਹੋਈ ਔਰ ਕਿਸੇ ਨੇ ਵੀ ਇਹ ਨਹੀਂ ਮੰਨਿਆ ਕਿ ਅਸੀਂ ਤੁਹਾਨੂੰ, ਮੈਂ ਉਹਨਾਂ ਨੂੰ ਕਿਹਾ ਸੀ ਸਾਨੂੰ 2-2.5 ਫੁੱਟ ਰਸਤਾ ਦੇ ਦਿਓ ਕੰਡਿਆਂ ਵਾਲੀ ਤਾਰ ਤੋਂ। ਮੈਂ ਸਮਝਦਾ ਦੇਸ਼ ਦੀ ਸੁਰੱਖਿਆ ਦਾ ਇਸ਼ੂ ਆ, ਬਹੁਤ ਵੱਡਾ ਇਸ਼ੂ ਆ, ਪਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਸਾਡੇ 10 ਪਿੰਡ ਜਿਹੜੇ ਰੁੜ ਜਾਣੇ ਆ ਜੇ ਸਾਡਾ ਇਹ ਬੰਨ ਚੰਗੀ ਤਰ੍ਹਾਂ ਨਾ ਵੱਜਾ ਤੇ। ਪਰ ਸਾਨੂੰ ਬੀਐਸਐਫ ਨੇ ਪਰਮਿਸ਼ਨ ਨਹੀਂ ਦਿੱਤੀ, ਤਾਂਹੀਓ ਹੀ ਆਪਾਂ ਹੁਣ ਬਹੁਤ ਔਖੇ ਹੋ ਕੇ ਉੱਪਰ ਦੀ ਤਾਰ ਦੇ, ਕੰਡਿਆਂ ਵਾਲੀ ਤਾਰ ਦੇ ਉੱਪਰ ਦੀ ਆਪਾਂ ਜਿਹੜਾ ਕੰਮ ਕਰ ਰਹੇ ਹਾਂ। ਸੋ ਮੇਰੀ ਬੇਨਤੀ ਆ ਕਿ ਜਿਹੜੇ ਪੰਜਾਬ ਦੇ ਵਿੱਚ ਦੇਖੋ, ਸਾਡੇ ਲਈ ਕੋਈ ਪਾਰਟੀ ਨਹੀਂ, ਅਸੀਂ ਤੇ ਪਈ ਅਜਨਾਲੇ ਵਾਲੇ ਤੇ ਉੱਜੜ ਗਏ। ਸਾਡੀ ਤੇ ਜਿਹੜਾ ਬਾਂਹ ਫੜੂ, ਅਸੀਂ ਹਰ ਇੱਕ ਨੂੰ ਜੀ ਆਇਆਂ ਕਹਿੰਦੇ ਹਾਂ। ਅਸੀਂ ਤਾਂ ਕਹਿੰਦੇ ਹਾਂ ਸਾਨੂੰ ਬਚਾਓ। ਅਸੀਂ ਤਾਂ ਦੇਖੋ ਫੇਰ ਦੁਬਾਰਾ ਜਿਹੜੇ ਮਤਲਬ ਭਾਰਤੀ ਜਨਤਾ ਪਾਰਟੀ ਦੇ ਪੰਜਾਬ 'ਚ ਲੀਡਰ ਨੇ, ਅਸ਼ਵਨੀ ਜੀ ਪ੍ਰਧਾਨ ਨੇ, Sunil Jakhar ਜੀ ਪ੍ਰਧਾਨ ਨੇ, ਕੈਪਟਨ ਅਮਰਿੰਦਰ ਸਿੰਘ ਜੀ ਵੱਡੇ ਲੀਡਰ ਨੇ ਉਹਨਾਂ ਦੇ, ਇਹਨਾਂ ਸਾਰੇ ਲੀਡਰਾਂ ਨੂੰ ਕਹਿਣਾ ਚਾਹੁੰਦੇ ਬਈ ਸਾਨੂੰ ਕੇਂਦਰ ਕੋਲੋਂ, ਕਿਉਂਕਿ ਸਾਰੇ ਅਫਸਰਾਂ ਨੇ ਮੈਨੂੰ ਜਵਾਬ ਦੇ ਦਿੱਤਾ ਵੀ ਕੇਂਦਰ ਨਾਲ ਗੱਲ ਕਰੋ ਜੀ, ਉੱਤੇ ਗ੍ਰਹਿ ਮੰਤਰਾਲੇ ਨਾਲ ਗੱਲ ਕਰੋ, ਅਸੀਂ ਗੇਟ ਤਾਂ ਦੇ ਸਕਦੇ ਹਾਂ। ਸਰ ਮੇਰੀ ਇਹਨਾਂ ਨੂੰ ਸਭ ਨੂੰ ਬੇਨਤੀ ਆ, ਇੱਥੋਂ ਤੱਕ ਕਿ ਮੈਂ ਕਹੂੰਗਾ ਕਿ ਯਾਰ ਅਸੀਂ ਫਸੇ ਹਾਂ, ਬਾਰਡਰ ਤੇ ਹਾਂ। ਮੈਂ ਤਾਂ ਪੰਜਾਬ ਦੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਜੀ ਨੂੰ ਵੀ ਬੇਨਤੀ ਕਰੂੰਗਾ ਕਿ ਸਾਡੀ ਆਵਾਜ਼ ਚੁੱਕੋ ਯਾਰ। ਸਾਡੀ Sukhbir Badal ਜੀ ਨੂੰ ਵੀ ਕਹੂੰਗਾ, ਉਹ ਵੀ ਆਏ ਸੀਗੇ ਸਾਡੇ ਇੱਥੇ ਹੁਣੇ ਹੀ ਹੋ ਕੇ ਗਏ 2-4 ਦਿਨ ਪਹਿਲਾਂ। ਸਭ ਨੂੰ ਮੇਰੀ ਬੇਨਤੀ ਹੈ ਚਾਹੇ ਜਾਖੜ ਜੀ ਨੇ, ਅਸ਼ਵਨੀ ਜੀ ਨੇ, ਬਾਜਵਾ ਜੀ ਨੇ, Sukhbir Badal ਜੀ ਨੇ, ਯਾਰ ਬੀਐਸਐਫ ਨੇ ਸਾਨੂੰ 2-2.5 ਫੁੱਟ ਰਸਤਾ ਨਹੀਂ ਦਿੱਤਾ। ਸਾਡਾ ਰਿਸਕ ਇਹ ਹੈ ਕਿ ਇਹ ਜੇ ਬੰਦ ਟੁੱਟ ਗਿਆ, ਜੇ ਜਿੱਥੇ ਮੈਂ ਖੜਾ ਜੇ ਇੱਥੋਂ ਤੁਸੀਂ ਬੰਦ ਟੁੱਟ ਗਿਆ ਤੇ ਆ 10 ਪਿੰਡ ਜਿਹੜੇ ਆ ਇਹ ਵਨ ਸਭ ਡੁੱਬ ਜਾਣਗੇ, ਸਭ ਬਰਬਾਦ ਹੋ ਜਾਣਗੇ। ਸਾਡੇ 10 ਪਿੰਡਾਂ ਨੂੰ ਬਚਾਉਣ ਲਈ ਤੁਸੀਂ ਸਾਡੀ ਬਾਂਹ ਫੜੋ। ਜਾਂ ਤੁਹਾਨੂੰ ਬਸ ਇੰਨੀ ਬੇਨਤੀ ਕਰਨੀ ਆ, ਕੋਈ ਪਾਰਟੀਬਾਜ਼ੀ ਨਹੀਂ, ਕੋਈ ਸਿਆਸਤ ਨਹੀਂ, ਕੋਈ ਜੋ ਯਾਰ ਮਰਜ਼ੀ ਕਰ ਲਓ, ਸਾਨੂੰ ਜੋ ਕਰਨਾ ਮਖੌਲ ਕਰ ਲਓ, ਟਿੱਚਰਾਂ ਕਰ ਲਓ, ਜੋ ਮਰਜ਼ੀ ਕਰ ਲਓ, ਬਸ ਸਾਡਾ ਯਾਰ ਮਾਮਲਾ ਹੱਲ ਕਰ ਦਿਓ। ਸਾਨੂੰ ਕਹੋ ਕੇਂਦਰ ਨੂੰ, ਮੈਂ ਤਾਂ ਆਪਣੇ ਸੀਐਮ ਸਾਹਿਬ ਨੂੰ ਵੀ ਕੱਲ੍ਹ ਕਿਹਾ ਸੀ ਕਿ ਕੇਂਦਰ ਨੂੰ ਕਹੋ ਜੀ ਕਿ ਸਾਨੂੰ ਇੱਥੋਂ ਰਸਤਾ ਦੇ ਦੇਣ। ਅਸੀਂ ਆਪਣੇ ਸਾਰੇ ਲੋਕ ਆ ਵੇਖੋ ਲੱਗੇ ਆ, ਸਾਰੇ ਪਿੰਡਾਂ ਦੇ ਲੋਕ ਵਿਚਾਰੇ ਆਏ ਚਿੰਤਤ ਨੇ ਕਿ ਅਸੀਂ ਰੁੜ ਜਾਂਗੇ।
ਪੰਜਾਬ 'ਚ ਇੱਕ ਵਾਰ ਫਿਰ ਹੜ੍ਹ ਦਾ ਖਤਰਾ ਮੰਡਰਾ ਰਿਹਾ ਹੈ। ਮੌਸਮ ਵਿਭਾਗ ਨੇ 5 ਅਤੇ 6 ਅਕਤੂਬਰ ਲਈ ਭਾਰੀ ਬਾਰਿਸ਼ ਦਾ ਅਲਰਟ ਜਾਰੀ ਕੀਤਾ ਹੈ। ਇਸ ਤੋਂ ਇਲਾਵਾ 7 ਅਕਤੂਬਰ ਨੂੰ ਵੀ ਦਰਮਿਆਨੀ ਬਾਰਿਸ਼ ਹੋਵੇਗੀ। ਇਸ ਸਥਿਤੀ ਦੇ ਮੱਦੇਨਜ਼ਰ ਪੰਜਾਬ ਤੋਂ ਲੈ ਕੇ ਹਿਮਾਚਲ ਤੱਕ ਹਾਈ ਅਲਰਟ ਜਾਰੀ ਕੀਤਾ ਗਿਆ ਹੈ। ਡੈਮਾਂ ਨੂੰ ਖਾਲੀ ਕਰਨ ਲਈ ਰਣਜੀਤ ਸਾਗਰ ਡੈਮ, ਭਾਖੜਾ ਡੈਮ ਤੇ ਪੌਂਗ ਡੈਮ 'ਚੋਂ ਪਾਣੀ ਛੱਡਿਆ ਜਾ ਰਿਹਾ ਹੈ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਉੱਤਰ ਪੱਛਮੀ ਭਾਰਤ 'ਚ ਵੈਸਟਰਨ ਡਿਸਟਰਬੈਂਸ ਮੁੜ ਸਰਗਰਮ ਹੋ ਗਿਆ ਹੈ। ਇਸ ਕਾਰਨ ਬਾਰਿਸ਼ ਦਾ ਨਵਾਂ ਅਨੁਮਾਨ ਲਗਾਇਆ ਗਿਆ ਹੈ। ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਇੱਕ ਵੀਡੀਓ ਜਾਰੀ ਕਰਦਿਆਂ ਕਿਹਾ ਕਿ ਭਾਖੜਾ ਡੈਮ ਦੇ ਗੇਟ 2 ਫੁੱਟ ਖੋਲ੍ਹੇ ਜਾ ਰਹੇ ਨੇ। ਇਸ ਨਾਲ ਸਤਲੁਜ ਦਰਿਆ 'ਚ ਪਾਣੀ ਦਾ ਪੱਧਰ ਅੱਧਾ ਫੁੱਟ ਤੱਕ ਵੱਧ ਸਕਦਾ ਹੈ।
ਇੱਕ ਇੰਪੋਰਟੈਂਟ ਅਪਡੇਟ ਹੈ, ਕਿਉਂਕਿ ਆਪ ਸਭ ਜਾਣਦੇ ਹੋ ਕਿ ਮੌਸਮ ਵਿਭਾਗ ਵੱਲੋਂ ਅਗਲੇ 2-3 ਦਿਨ ਭਾਰੀ ਬਰਸਾਤ ਦੀ ਜਿਹੜੀ ਹੈ ਉਹ ਚੇਤਾਵਨੀ ਦਿੱਤੀ ਗਈ ਹੈ ਤੇ ਪਰ ਹਿਮਾਚਲ 'ਚ ਵੀ ਜਿਹੜੀ ਹੈ ਉਹ ਭਾਰੀ ਬਰਸਾਤ ਹੋ ਰਹੀ ਹੈ। ਉਸ ਨੂੰ ਦੇਖਦੇ ਹੋਏ ਐਜ਼ ਅ ਪ੍ਰੀਕਾਸ਼ਨ, ਹਾਲਾਂਕਿ ਭਾਖੜੇ ਦਾ ਜਿਹੜਾ ਡੈਮ ਲੈਵਲ ਹੈ ਇਸ ਵਕਤ 1672 ਹੈ, ਖਤਰੇ ਦੇ ਨਿਸ਼ਾਨ ਤੋਂ 8 ਫੁੱਟ ਹਜੇ ਆਪਣੇ ਕੋਲ ਜਗ੍ਹਾ ਹੈ, ਪਰ ਫਿਰ ਵੀ ਦੇਖਦੇ ਹੋਏ ਪ੍ਰੀਕਾਸ਼ਨ ਅੱਜ ਦੁਪਹਿਰੇ 12 ਵਜੇ ਜਿਹੜਾ ਹੈ ਉਹਦੇ ਵਿੱਚੋਂ ਜਿਹੜੇ ਉਸਦੇ ਫਲੱਡ ਗੇਟਸ ਕਹਿੰਦੇ ਨੇ, ਜਿਹੜੇ ਮੇਨ ਉਹਦੇ ਸਪਿਲਵੇਜ਼ ਹੁੰਦੇ ਨੇ, ਉਹਨੂੰ 2 ਫੁੱਟ ਖੋਲ੍ਹਿਆ ਜਾ ਰਿਹਾ ਤੇ 8000 ਕਿਊਸਿਕ ਜਿਹੜਾ ਪਾਣੀ ਜਿਹੜਾ ਹੈ, 7000 ਕਿਊਸਿਕ ਪਾਣੀ ਜਿਹੜਾ ਐਕਸਟਰਾ ਛੱਡਿਆ ਜਾਊਗਾ, ਉਹ ਇਸ ਵਕਤ ਚੱਲ ਰਿਹਾ। ਸਾਡੀਆਂ ਨਹਿਰਾਂ ਦੇ ਵਿੱਚ ਇਸ ਵਕਤ 20,000 ਕਿਊਸਿਕ ਜਾ ਰਿਹਾ, ਇੱਕ ਦੇ ਵਿੱਚ 11, ਦੂਜੇ 'ਚ 9, 20 ਤੇ ਦਾ ਮਤਲਬ ਬਾਕੀ ਜਿਹੜਾ ਦਰਿਆ ਦੇ ਵਿੱਚ ਸਤਲੁਜ ਡਾਊਨ ਸਟ੍ਰੀਮ ਹੈ ਉਹ 23,000 ਕਿਊਸਿਕ ਆਊਗਾ ਤੇ ਫਿਲਹਾਲ ਮੌਜੂਦਾ ਆਲਰੇਡੀ ਸਤਲੁਜ ਦੇ ਵਿੱਚ 16,000 ਕਿਊਸਿਕ ਚੱਲ ਰਿਹਾ, ਤਾਂ ਲਗਭਗ 7000 ਕਿਊਸਿਕ ਪਾਣੀ ਜਿਹੜਾ ਹੈ ਉਹ ਹੋਰ ਅਸੀਂ ਅਗਲੇ 1-2 ਦਿਨ ਛੱਡਣ ਦੀ BBMB ਦੇ ਵੱਲੋਂ ਇਹ ਜਿਹੜਾ ਹੈ ਛੱਡਿਆ ਜਾ ਰਿਹਾ ਪਾਣੀ। ਮਕਸਦ ਇਹ ਹੈ ਕਿ ਇਹ ਕੰਟਰੋਲਡ ਰਿਲੀਜ਼ਸ ਹੋਣਗੇ 12 ਵਜੇ ਤੋਂ ਹੌਲੀ ਹੌਲੀ ਕਰਕੇ ਤੇ ਤਕਰੀਬਨ ਜਿਹੜਾ ਹੈ ਤੁਸੀਂ ਮੰਨ ਲਓ ਅੱਧਾ ਫੁੱਟ ਜਿਹੜਾ ਹੈ ਉਹ ਸਤਲੁਜ ਦਾ ਲੈਵਲ ਵੱਧ ਸਕਦਾ। ਕੋਸ਼ਿਸ਼ ਇਹ ਹੈ ਕਿ ਅਗਲੇ 1-2 ਦਿਨ ਜਦੋਂ ਤੱਕ ਇੱਥੇ ਬਰਸਾਤ ਨਹੀਂ ਪੈ ਰਹੀ ਆਪਣੇ ਇਲਾਕੇ, ਉਦੋਂ ਤੱਕ ਆਪਾਂ ਪਾਣੀ ਕਰਕੇ ਹੋਰ ਡੈਮ ਖਾਲੀ ਕਰ ਲਈਏ ਤੇ ਉਸ ਤੋਂ ਬਾਅਦ ਜਦੋਂ ਇੱਥੇ ਬਰਸਾਤ ਪੈਂਦੀ ਹੈ ਤਾਂ ਜਿਹੜਾ ਸਾਡੀ ਸਵਾਂ ਹੈ, ਸਰਸਾ ਹੈ, ਫਿਰ ਉਹਦਾ ਪਾਣੀ ਆਊਗਾ, ਉਦੋਂ ਇਹ ਪਾਣੀ ਫਿਰ ਬਿਲਕੁਲ ਆਪਾਂ ਡੈਮ ਦਾ ਰੋਕ ਦਾਂਗੇ ਤਾਂ ਕਿ ਕੋਈ ਵੀ ਜਿਹੜਾ ਹੈ ਨੁਕਸਾਨ ਨਾ ਹੋਵੇ। ਇਸ ਕਰਕੇ ਇਹ ਕੀਤਾ ਤੇ ਜਾਣਕਾਰੀ ਆਪ ਜੀ ਨੂੰ ਬੇਨਤੀ ਹੈ ਸਭ ਦੇ ਨਾਲ ਸਾਂਝੀ ਕਰ ਦਿਓ। ਅੱਜ 12 ਵਜੇ ਮਿਤੀ 4 ਅਕਤੂਬਰ ਨੂੰ 2 ਫੁੱਟ ਜਿਹੜੀ ਭਾਖੜਾ ਡੈਮ ਦੇ ਗੇਟ ਆ ਖੋਲ੍ਹ ਰਹੇ ਹਾਂ ਐਜ਼ ਅ ਪ੍ਰੀਕਾਸ਼ਨ ਤੇ ਜਦੋਂ ਇੱਥੇ ਬਰਸਾਤ ਹੋਊਗੀ ਗੇਟ ਬੰਦ ਕਰ ਦਾਂਗੇ ਤਾਂ ਕਿ ਉੱਪਰ ਜਿਹੜਾ ਜਦੋਂ ਸਾਡੀਆਂ ਫਲੈਸ਼ ਫਲੱਡਸ ਆਉਂਦੇ ਨੇ ਜਿਹੜੇ ਸਵਾਂ ਦੇ ਵਿੱਚ, ਸਰਸਾ ਦੇ ਵਿੱਚ, ਚਰਨ ਗੰਗਾ ਦੇ ਵਿੱਚ ਜਾਂ ਫਿਰ ਜਿਹੜੀ ਬਾਕੀ ਖੱਡਾਂ ਨੇ, ਉਹ ਫਿਰ ਜਦੋਂ ਸਤਲੁਜ ਪਾਣੀ ਆਵੇ ਤਾਂ ਕੋਈ ਬਹੁਤਾ ਨੁਕਸਾਨ ਨਾ ਹੋਵੇ।
ਸਾਰੇ ਪ੍ਰਸ਼ਾਸਨ ਨੇ ਸਾਰੀ ਨਜ਼ਰ ਬਣਾਈ ਹੋਈ ਹੈ, ਕੋਈ ਘਬਰਾਉਣ ਦੀ ਲੋੜ ਨਹੀਂ, ਅਸੀਂ ਲੱਗੇ ਹੋਏ ਹਾਂ।
ਪੰਜਾਬ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਅੱਜ ਪੱਟੀ ਹਲਕੇ ਦੀਆਂ ਅਨਾਜ ਮੰਡੀਆਂ 'ਚ ਝੋਨੇ ਦੀ ਖਰੀਦ ਪ੍ਰਬੰਧਾਂ ਦਾ ਜਾਇਜ਼ਾ ਲਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਲਾਲਜੀਤ ਭੁੱਲਰ ਨੇ ਕਿਹਾ ਕਿ ਪੱਟੀ ਦੀਆਂ ਤਕਰੀਬਨ ਸਾਰੀਆਂ ਅਨਾਜ ਮੰਡੀਆਂ 'ਚ ਝੋਨੇ ਦੀ ਫਸਲ ਪਹੁੰਚ ਰਹੀ ਹੈ। ਇਸ ਵਾਰ ਲਗਾਤਾਰ ਬਾਰਿਸ਼ ਤੇ ਹੜ੍ਹਾਂ ਕਾਰਨ ਝੋਨੇ ਦਾ ਝਾੜ ਘੱਟ ਨਿਕਲ ਰਿਹਾ ਹੈ। ਝੋਨੇ 'ਚ ਨਮੀ ਦੀ ਮਾਤਰਾ 15% ਦੇ ਕਰੀਬ ਹੈ। ਲਾਲਜੀਤ ਭੁੱਲਰ ਨੇ ਸ਼ੈਲਰ ਮਾਲਕਾਂ ਤੇ ਆੜ੍ਹਤੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਫਸਲ ਦੀ ਖਰੀਦ ਮੌਕੇ ਕੋਈ ਕਾਟ ਨਾ ਲਗਾਉਣ। ਉਹਨਾਂ ਕਿਹਾ ਕਿ ਹੜ੍ਹਾਂ ਕਾਰਨ ਕਿਸਾਨਾਂ ਦਾ ਕਾਫੀ ਨੁਕਸਾਨ ਹੋਇਆ ਹੈ ਤੇ ਹੁਣ ਫਸਲ ਦੇ ਘੱਟ ਝਾੜ ਕਾਰਨ ਵੀ ਕਿਸਾਨ ਪਰੇਸ਼ਾਨ ਹੋ ਰਹੇ ਨੇ।
ਅੱਜ ਹਰੀਕੇ ਦੀ ਮੰਡੀ ਦੇ ਵਿੱਚ ਪਰਚੇਜ ਦੀ ਸ਼ੁਰੂਆਤ ਕਰਾਤੀ ਆ। ਅੱਗੇ ਵੀ ਪੱਟੀ ਮੰਡੀ ਅੱਜ ਤੋਂ 2-3 ਦਿਨ ਪਹਿਲਾਂ ਸ਼ੁਰੂ ਕੀਤੀ ਸੀ। ਸਾਰੀਆਂ ਮੰਡੀਆਂ ਦੇ ਵਿੱਚ ਹੀ ਅੱਜ ਪੱਟੀ ਹਲਕੇ ਦੀਆਂ ਦੇ ਵਿੱਚ ਪਰਚੇਜ ਤਕਰੀਬਨ ਸ਼ੁਰੂ ਹੋ ਚੁੱਕੀ ਆ। ਬਾਰਦਾਨਾ ਵਾਧੂ ਆ। ਜਿਵੇਂ ਅੱਜ ਢੇਰੀਆਂ ਜਿਹੜੀਆਂ ਆਈਆਂ, ਅੱਜ ਬੋਰੀਆਂ ਮਿਲ ਜਾਣੀਆਂ ਵਾਧੂ, ਬੋਰੀਆਂ ਭਰ ਜਾਂਦੀਆਂ ਤੇ ਕੱਲ੍ਹ 24 ਘੰਟਿਆਂ ਦੇ ਵਿੱਚ ਵਿੱਚ ਕਿਸਾਨ ਦੇ ਖਾਤੇ ਪੇਮੈਂਟ ਆ ਜੂਗੀ। ਤੇ ਨਾਲ ਜਿਹੜਾ ਕਈ ਵਾਰ ਰੌਲਾ ਪੈਂਦਾ ਰਹਿੰਦਾ, ਸ਼ੈਲਰਾਂ ਵਾਲਿਆਂ ਨੇ ਕੱਟ ਲਾ ਲਿਆ 50 ਰੁਪਈਆਂ ਦਾ, 100 ਰੁਪਈਏ ਦਾ। ਐਰਕਾ ਝੋਨੇ ਦੀ ਕੁਆਲਿਟੀ ਜਿਹੜੀ ਆ, ਮੋਇਸਚਰ ਆ, ਉਹ ਬੜਾ ਸੁੱਕਾ ਆ। 17% ਤੋਂ ਥੱਲੇ ਹੀ ਤਕਰੀਬਨ ਜਿਹੜਾ ਕਿਸਾਨ ਵੱਢਦੇ ਪਏ ਆ ਝੋਨੇ ਨੂੰ, 15%, 16%, ਹੱਦ 17% ਮੋਇਸਚਰ ਆ। 17% ਜਿਹੜਾ ਮੋਇਸਚਰ ਆ, ਉਹ FCI ਦੀਆਂ, ਸੈਂਟਰ ਗਵਰਨਮੈਂਟ ਦੀਆਂ ਹਦਾਇਤਾਂ ਅਨੁਸਾਰ ਜਿਹੜਾ ਸ਼ੈਲਰ ਵਾਲੇ ਨੇ ਚੁੱਕਣਾ ਹੁੰਦਾ। ਇਸ ਕਰਕੇ ਸਾਰੇ ਸ਼ੈਲਰ ਵਾਲਿਆਂ ਨੂੰ ਇਹ ਹਦਾਇਤ ਆ ਵੀ ਕਿਸੇ ਵੀ ਆੜ੍ਹਤੀਏ ਤੋਂ, ਕਿਸੇ ਵੀ ਕਿਸਾਨ ਤੋਂ 1 ਰੁਪਈਏ ਦਾ ਕੋਈ ਕੱਟ ਨਾ ਲਿਆ ਜਾਵੇ। ਝੋਨਾ ਜਿਹੜਾ ਵਾ ਅੱਗੇ ਹੀ ਜਿਹੜਾ ਝਾੜ ਆ, ਤਕਰੀਬਨ ਆੜ੍ਹਤੀਆਂ ਨੂੰ ਪੁੱਛਦੇ ਪਏ ਆ, ਉਦਣ ਪੱਟੀ ਮੰਡੀ 'ਚ ਵੀ ਗਏ, ਹੋਰ ਮੰਡੀਆਂ 'ਚ ਵੀ ਗਏ ਆ, ਲਗਭਗ 25-26 ਕੁਇੰਟਲ ਦੇ ਕਰੀਬ ਹੀ ਜਿਹੜਾ ਵਾ ਝਾੜ ਆਉਂਦਾ ਪਿਆ। ਉਹ ਝਾੜ ਘੱਟ ਆਉਣ ਦਾ ਵੱਡਾ ਕਾਰਨ ਆ ਜਿਹੜੀ ਬਰਸਾਤ ਆ, ਝੋਨੇ ਨਿਸਰੇ ਤੋਂ ਹੋਈ ਆ, ਤੇ ਜਦੋਂ ਝੋਨਾ ਨਿਸਰਦਾ ਆ ਤੇ ਉਦੋਂ ਬੂਰ ਪੈਂਦਾ। ਬੂਰ ਜਿਹੜਾ ਪੈਂਦਾ ਉਹ ਜਿਵੇਂ ਲਿੰਗ ਪੁਲਿੰਗ ਹੁੰਦਾ, ਉਸੇ ਤਰ੍ਹਾਂ ਜਿਵੇਂ ਆਦਮੀ ਆ, ਔਰਤ ਆ, ਉਸੇ ਤਰ੍ਹਾਂ ਹੀ ਜਿਹੜਾ ਝੋਨੇ ਨੂੰ ਬੂਰ ਪੈਂਦਾ, ਉਹ ਬੂਰ ਦੇ ਵਿੱਚ ਲਿੰਗ ਪੁਲਿੰਗ ਦੀ ਪ੍ਰਕਿਰਿਆ ਹੁੰਦੀ, ਪ੍ਰਜਨਨ ਕਿਰਿਆ ਹੁੰਦੀ ਆ, ਤੇ ਉਹਦੇ ਨਾਲ ਹੀ ਦਾਣਾ ਮੋਟਾ ਹੁੰਦਾ, ਉਹਦੇ ਨਾਲ ਹੀ ਦੋਧਾ ਵੱਧ ਪੈਂਦਾ। ਉਹ ਜਦੋਂ ਬਰਸਾਤ ਵੱਧ ਹੋਈ ਆ, ਬਾਰਿਸ਼ ਵੱਧ ਹੋਈ ਆ, ਉਹ ਬੂਰ ਝੜਦਾ ਗਿਆ ਤੇ ਉਹ ਪੂਰੀ ਤਰੀਕੇ ਨਾਲ ਪ੍ਰਜਨਨ ਕਿਰਿਆ ਨਹੀਂ ਹੋਈ, ਤੇ ਉਹਦਾ ਕਰਕੇ ਤਕਰੀਬਨ ਜਿਹੜੇ ਝੋਨੇ ਜਦੋਂ ਬਾਰਿਸ਼ ਹੋਈ ਆ, ਨਿਸਰੇ ਆ, ਉਹਨਾਂ ਦਾ ਤਕਰੀਬਨ ਝਾੜ ਘਟ ਗਿਆ। ਅੱਗੇ ਹੀ ਬੜਾ ਕਸਾਰਾ ਲੱਗਣਾ ਵਾ ਕਿਸਾਨ ਨੂੰ, ਤੇ ਅੱਗੇ ਹੀ ਜਦੋਂ ਆਹ ਹੜ੍ਹ ਆਏ ਆ, ਉਦੋਂ ਤਕਰੀਬਨ 5 ਲੱਖ ਏਕੜ ਜਿਹੜੀ ਜ਼ਮੀਨ ਆ, ਫਸਲਾਂ ਤਬਾਹ ਹੋ ਗਈਆਂ, ਜ਼ਮੀਨਾਂ ਪੁੱਟੀਆਂ ਗਈਆਂ, ਕਿਤੇ ਰੇਤ ਪੈ ਗਈ ਆ, ਤੇ ਹੁਣ ਆ ਝਾੜ ਤੇ ਵੀ ਮਾਰ ਪੈਂਦੀ ਨਜ਼ਰ ਆਉਂਦੀ ਪਈ ਆ। ਤੇ ਸਾਰੇ ਹੀ ਸ਼ੈਲਰ ਵਾਲਿਆਂ ਨੂੰ ਹਦਾਇਤ ਆ ਵੀ ਜਿਵੇਂ ਹੁਣ ਬੋਰੀਆਂ ਭਰਨੀਆਂ ਸ਼ੁਰੂ ਹੋ ਜਾਣੀਆਂ, ਆਰਓ ਕੱਟੇ ਜਾਣੇ ਆ, ਨਾਲੋਂ ਨਾਲ ਜਿਹੜੀਆਂ ਬੋਰੀਆਂ ਚੁੱਕ ਚੁੱਕ ਕੇ ਸ਼ੈਲਰਾਂ ਦੇ ਵਿੱਚ ਲਈ ਜਾਣ, ਕਿਉਂਕਿ ਐਰਕਾਂ ਪੂਰੀ ਖਿੱਚ ਵੀ ਰਹੂਗੀ, ਕਿਉਂਕਿ ਫਸਲ ਵੀ ਘੱਟ ਆ, ਝਾੜ ਵੀ ਘੱਟ ਆ, ਤੇ ਸ਼ੈਲਰਾਂ ਵਾਲਿਆਂ ਨੇ ਤੇ ਉਸੇ ਤਰ੍ਹਾਂ ਜਿੰਨੇ ਟਨ ਦਾ ਉਹਨਾਂ ਦੀ ਕੰਪੈਸਿਟੀ ਆ, ਉਸੇ ਤਰ੍ਹਾਂ ਹੀ ਉਹਨਾਂ ਨੇ ਚੌਲ ਛੱਡਣਾ ਹੁੰਦਾ।
ਕੋਈ ਵੀ ਨਾ ਕੋਈ ਆੜ੍ਹਤੀਆ ਭਰਾ ਕੇ ਸ਼ੈਲਰ ਵਾਲੇ ਨੂੰ ਕੱਟ ਦੇਵੇ ਤੇ ਨਾ ਕੋਈ ਸ਼ੈਲਰ ਵਾਲਾ ਕੋਈ ਕੱਟ ਲਾਵੇ।
ਵੋਟ ਚੋਰੀ ਦੇ ਖਿਲਾਫ ਕਾਂਗਰਸ ਵੱਲੋਂ ਦੇਸ਼ ਭਰ 'ਚ ਦਸਤਖਤ ਮੁਹਿੰਮ ਸ਼ੁਰੂ ਕੀਤੀ ਗਈ ਹੈ। ਇਸੇ ਦੇ ਤਹਿਤ ਪੰਜਾਬ ਕਾਂਗਰਸ ਦੇ ਪ੍ਰਧਾਨ Raja Warring ਨੇ ਅੱਜ ਸ਼੍ਰੀ ਅਨੰਦਪੁਰ ਸਾਹਿਬ ਦੇ ਬਾਜ਼ਾਰਾਂ 'ਚ ਦੁਕਾਨਦਾਰਾਂ ਦੇ ਦਸਤਖਤ ਕਰਵਾਏ। Raja Warring ਨੇ ਕਿਹਾ ਕਿ ਉਹਨਾਂ ਦਾ ਟੀਚਾ ਪੂਰੇ ਪੰਜਾਬ 'ਚੋਂ ਘੱਟੋ-ਘੱਟ 15 ਲੱਖ ਦਸਤਖਤ ਕਰਵਾਉਣ ਦਾ ਏ। ਇਸ ਸੰਬੰਧੀ ਫਾਰਮ ਹਰ ਬੂਥ ਤੇ 10 ਤਰੀਕ ਤੋਂ ਪਹਿਲਾਂ ਭਰੇ ਜਾਣਗੇ। ਅਸੀਂ ਲੋਕਾਂ ਨੂੰ ਵੋਟਾਂ ਦੌਰਾਨ ਹੋਣ ਵਾਲੀ ਧਾਂਦਲੀ ਬਾਰੇ ਜਾਣਕਾਰੀ ਦੇਵਾਂਗੇ। ਇਸ ਦੇ ਨਾਲ ਹੀ Raja Warring ਨੇ ਹੜ੍ਹਾਂ ਦੇ ਮਾਮਲੇ 'ਚ ਪੰਜਾਬ ਦੇ ਰਾਜਪਾਲ, ਕੇਂਦਰ ਅਤੇ ਮਾਨ ਸਰਕਾਰ ਤੇ ਲੋਕਾਂ ਨੂੰ ਗੁੰਮਰਾਹ ਕਰਨ ਦੇ ਆਰੋਪ ਲਗਾਏ।
ਇਹ ਸਰਕਾਰ ਵੋਟ ਚੋਰੀ ਦੇ ਕਾਰਨ ਇਹਨਾਂ ਨੇ ਬਣਾਈ ਹੈ, ਅਦਰਵਾਈਜ਼ ਇਹ ਸਰਕਾਰ ਬਣੀ ਨਹੀਂ ਸੀ। ਸਾਨੂੰ ਸ਼ੰਕਾ ਹੈ ਕਿ ਦੇਸ਼ ਦੇ ਹਰ ਕੋਨੇ 'ਚ ਇਹ ਆਪਣਾ ਕੰਮ ਕਰਨ ਦੀ ਕੋਸ਼ਿਸ਼ ਕਰਨਗੇ। ਸੋ ਇਸ ਕਰਕੇ ਰਾਹੁਲ ਗਾਂਧੀ ਨੇ ਦਸਤਖਤ ਅਭਿਆਨ ਸ਼ੁਰੂ ਕਰਕੇ 5 ਕਰੋੜ ਦਸਤਖਤ ਪੂਰੇ ਦੇਸ਼ ਦੇ ਲੋਕਾਂ ਤੋਂ ਕਰਾ ਕੇ ਟੀਚਾ ਹੈ ਜਿਹੜਾ ਸਾਡਾ, ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨੂੰ ਇਲੈਕਸ਼ਨ ਕਮਿਸ਼ਨ ਦੇ ਦਫ਼ਤਰ ਲੈ ਕੇ ਜਾਣਾ ਹੈ, ਜਿਹਦੇ ਵਿੱਚ ਪੰਜਾਬ ਮੋਹਰੀ ਸੂਬਾ ਬਣ ਕੇ ਇਸ ਦਸਤਖਤ ਅਭਿਆਨ ਦੇ ਵਿੱਚ ਹਿੱਸਾ ਲਏਗਾ, ਤਾਂ ਜੋ ਡੈਮੋਕ੍ਰੇਸੀ ਨੂੰ, ਲੋਕਤੰਤਰ ਨੂੰ ਬਚਾਇਆ ਜਾਵੇ, ਜਿਸ ਨੂੰ ਤੋੜਨ ਦੀਆਂ ਨਿਰੰਤਰ ਕੋਸ਼ਿਸ਼ਾਂ ਭਾਰਤ ਦੀ ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ। ਸੋ ਇਸ ਕਰਕੇ ਅੱਜ ਉਸ ਅਭਿਆਨ ਦੇ ਤਹਿਤ ਅੱਜ ਮੈਂ ਤੇ ਰਾਣਾ ਸਾਹਿਬ ਅਨੰਦਪੁਰ ਸਾਹਿਬ ਇੱਕ ਸ਼ੁਰੂਆਤ ਕਰਦੇ ਹੋਏ ਕਿਸੇ ਤੋਂ ਫਾਰਮ ਦੀ, ਇੱਥੇ ਅਸੀਂ ਇਹਦਾ ਆਗਾਜ਼ ਕਰਨ ਵਾਸਤੇ ਆਏ।
ਵੜਿੰਗ ਜੀ, ਹੜ੍ਹਾਂ ਦੀ ਬੜੀ ਸਮੱਸਿਆ ਰਹੀ ਜੀ ਪਿੱਛੇ, 12,500 ਕਰੋੜ ਦੀ ਗੱਲ ਚੱਲੀ ਹੈ। ਰਾਜਪਾਲ ਜੀ ਨੇ ਵੀ ਅੱਜ ਸਟੇਟਮੈਂਟ ਦਿੱਤੀ ਹੋਈ ਹੈ। ਉਹ।
ਸੋ ਦੇਖੋ, ਪੰਜਾਬ ਦੇ ਰਾਜਪਾਲ ਵੀ ਸਾਡੇ ਨਾਲ ਧੋਖਾ ਕਰ ਰਹੇ ਆ ਤੇ ਹਿੰਦੁਸਤਾਨ ਦੀ ਸਰਕਾਰ ਵੀ ਸਾਡੇ ਨਾਲ ਧੋਖਾ ਕਰ ਰਹੀ ਹੈ। ਤੇ ਜਿਹੜੀ ਪੰਜਾਬ ਦੀ ਸਰਕਾਰ ਹੈ, ਇਹ ਦੇ ਬਾਰੇ ਮੇਰੇ ਕੋਲ ਟਿੱਪਣੀ ਸ਼ਬਦ ਨਹੀਂ ਹੈ, ਇਹ ਤਾਂ ਹੈ ਹੀ ਧੋਖੇਬਾਜ਼। 12,500 ਕਰੋੜ ਰੁਪਇਆ ਜਿਹੜਾ ਕਿ ਭਗਵੰਤ ਮਾਨ ਦੀ ਸਰਕਾਰ ਨੇ ਵਰਤ ਲਿਆ ਕਿਸੇ ਪਾਸੇ ਹੋਰ, ਐਸਡੀਆਰਐਫ ਦਾ ਪੈਸਾ ਹਿੰਦੁਸਤਾਨ ਦੀ ਸਰਕਾਰ ਜਾਣਦੇ ਹੋਏ ਵੀ ਇਹਨਾਂ ਕੋਲ ਪੈਸਾ ਨਹੀਂ ਹੈ, ਇਹਨਾਂ ਨੇ ਵਰਤ ਲਿਆ, ਇੱਧਰ ਉੱਧਰ ਲਾਤਾ। ਜਾਣ ਬੁੱਝ ਕੇ ਕਹਿ ਰਿਹਾ ਗਵਰਨਰ ਤੇ ਉਹ ਵੀ ਤੁਹਾਡੇ ਖਾਤੇ 'ਚ ਪੈਸੇ ਪਏ ਆ, ਉਹ ਲਾ ਦਿਓ। ਕਿੱਥੋਂ ਲਾ ਦਿਓ? ਤੁਸੀਂ ਤਾਂ ਸਾਨੂੰ ਪੰਜਾਬ ਦੇ ਲੋਕਾਂ ਨੂੰ ਮਾਰਨਾ ਚਾਹੁੰਦੇ ਹੋ। ਉਹਦਾ ਤਾਂ ਪੀਪਾ ਖਾਲੀ ਹੈ, ਤੁਹਾਨੂੰ ਪਤਾ ਵੀ ਇਹ ਖਾਲੀ ਹੈ, ਤੁਸੀਂ ਜਾਣ ਬੁੱਝ ਕੇ ਕਹਿ ਰਹੀ ਹੈ ਸਰਕਾਰ ਨਹੀਂ ਭਰਿਆ ਪਿਆ, ਉੱਥੋਂ ਪਾ ਦਿਓ। ਦੋਨੇ ਸਰਕਾਰਾਂ ਪੰਜਾਬ ਦੇ ਲੋਕਾਂ ਨੂੰ ਧੋਖਾ ਦੇਣਾ ਚਾਹੁੰਦੀਆਂ ਜਾਣ ਬੁੱਝ ਕੇ, ਕਿਉਂਕਿ ਇਹਨਾਂ ਨੂੰ ਇੱਥੇ ਕੁਝ ਲੱਭਦਾ ਨਹੀਂ। ਸੋ ਇਹ ਸਰਾਸਰ ਰਾਜਸੀ ਧੱਕਾ, ਇਹ ਫੋਕੇ ਬਿਆਨ ਹੈ ਗਵਰਨਰ ਸਾਹਿਬ ਦਾ।
4 ਸਾਲ ਲੰਘ ਗਏ ਜੀ, 1000 ਰੁਪਏ ਮਹੀਨਾ ਔਰਤਾਂ ਨੂੰ ਦੇਣ ਦਾ ਵਾਅਦਾ ਕੀਤਾ ਸੀਗਾ, ਕੀ ਕਹੋਗੇ ਜੀ?
ਮੈਡਮ ਜੀ, ਬਾਰ ਵੱਲ ਤੇ, ਬਾਰ ਵੱਲ ਤੇ ਬਾਰ।
ਮੈਂ ਤਾਂ ਕਿਹਾ ਕਿ ਮੁੱਖ ਮੰਤਰੀ ਸਾਹਿਬ ਦੇ ਵਾਅਦੇ ਮੁੱਖ ਮੰਤਰੀ ਸਾਹਿਬ ਦੇ ਲਾਰੇ ਵਿਆਹੇ ਵੀ ਕੁਆਰੇ। ਮੁੱਖ ਮੰਤਰੀ ਸਾਹਿਬ ਦੇ ਤਾਂ ਵਾਅਦਾ ਮੁਰਗੀ ਦੇਣ ਦਾ ਵੀ ਸੀ ਮੌਤ।
ਜਲੰਧਰ 'ਚ ਆਈ ਲਵ ਮੁਹੰਮਦ ਲਿਖਣ ਨੂੰ ਲੈ ਕੇ ਹੋਏ ਵਿਵਾਦ ਦੇ ਸਬੰਧ 'ਚ ਹਿੰਦੂ ਸੰਗਠਨਾਂ ਨੇ ਸ਼ਨੀਵਾਰ ਨੂੰ ਕੰਪਨੀ ਬਾਗ ਚੌਕ 'ਚ ਧਰਨਾ ਦਿੱਤਾ। ਉਹਨਾਂ ਸੜਕ ਤੇ ਟੈਂਟ ਲਗਾ ਕੇ ਹਨੂਮਾਨ ਚਾਲੀਸਾ ਦਾ ਪਾਠ ਕੀਤਾ। ਹਿੰਦੂ ਸੰਗਠਨਾਂ ਦੇ ਆਗੂਆਂ ਨੇ ਮੰਗ ਕੀਤੀ ਕਿ ਪੁਲਿਸ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕਰੇ। ਮਾਹੌਲ ਨੂੰ ਦੇਖਦੇ ਹੋਏ ਡੀਸੀਪੀ ਨਰੇਸ਼ ਡੋਗਰਾ ਮੌਕੇ ਤੇ ਪਹੁੰਚੇ। ਉਹਨਾਂ ਨੇ ਮਾਮਲੇ ਦੀ ਜਾਂਚ ਲਈ 2 ਦਿਨ ਦਾ ਸਮਾਂ ਮੰਗਿਆ। ਇਸ ਤੇ ਹਿੰਦੂ ਸੰਗਠਨ ਸਹਿਮਤ ਹੋ ਗਏ ਅਤੇ ਧਰਨਾ ਖਤਮ ਕਰ ਦਿੱਤਾ। ਦੂਜੇ ਪਾਸੇ ਬੂਟਾ ਮੰਡੀ ਦੇ ਕੋਲ ਮੁਸਲਿਮ ਆਗੂ ਇਕੱਠੇ ਹੋਏ ਤੇ ਪ੍ਰੈਸ ਕਾਨਫਰੰਸ ਕੀਤੀ। ਅਯੂਬ ਖਾਨ ਨੇ ਕਿਹਾ ਕਿ ਭਾਜਪਾ ਵਾਲਿਆਂ ਨੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਇਸ ਘਟਨਾ ਦੀ ਸੀਬੀਆਈ ਜਾਂਚ ਦੀ ਮੰਗ ਕੀਤੀ।
ਪਹਿਲੀ ਗੱਲ ਤਾਂ ਜਿਹੜਾ ਤੁਸੀਂ ਸਵਾਲ ਕੀਤਾ ਹੈ ਕਿ ਇਸ ਤਰੀਕੇ ਦੀ ਘਟਨਾ ਹੋਈ ਹੈ, ਮੈਂ ਇਹ ਗੱਲ ਸਾਫ਼ ਕਲੀਅਰ ਕਰਨਾ ਚਾਹੁੰਦਾ ਸਟਾਰਟਿੰਗ ਦੇ ਵਿੱਚ ਹੀ ਕਿ ਜਿਹੜਾ ਵੀ ਕੱਲ੍ਹ ਦਾ ਇਨਸੀਡੈਂਟ ਮੀਡੀਆ ਦੇ ਜ਼ਰੀਏ ਜਿਹੜਾ ਬੀਜੇਪੀ ਨੇ ਚਲਾਇਆ ਹੈ, ਉਹ ਇਨਸੀਡੈਂਟ ਹੋਇਆ ਹੀ ਨਹੀਂ ਹੈ। ਕੋਈ ਮਾਰ ਕੁਟਾਈ ਕਿਸੇ ਨਾਲ ਹੋਈ ਨਹੀਂ ਹੈ। ਜਿਹੜੀ ਸਟਾਰਟਿੰਗ ਦੀ ਵੀਡੀਓ ਕਲਿੱਪ ਹੈ, ਮੈਂ ਪ੍ਰੋਵਾਈਡ ਕਰਾ ਦੂੰਗਾ, ਮੈਂ ਦਿਖਾ ਵੀ ਦਿੰਦਾ ਹੁਣ ਤੁਹਾਨੂੰ ਇਹਦੇ ਵਿੱਚ ਚੱਲਦੇ ਮੀਡੀਆ ਦੌਰਾਨ ਕਿ ਉਹ ਬੰਦਾ ਜਦੋਂ ਅਸੀਂ ਪੀਸਫੁਲੀ ਪ੍ਰੋਟੈਸਟ ਕਰਕੇ ਮੈਮੋਰੰਡਮ ਦੇਣ ਵਾਸਤੇ ਸੀਪੀ ਸਾਹਿਬ ਦੇ ਗੇਟ ਤੇ ਵੇਟ ਕਰ ਰਹੇ ਸੀ ਸੀਪੀ ਸਾਹਿਬ ਦੀ, ਸੀਪੀ ਸਾਹਿਬ ਕਿਉਂਕਿ ਲੇਟ ਹੋਣ ਕਰਕੇ ਚਲੇ ਗਏ ਸੀ, ਉਹ ਵਾਪਸ ਆ ਰਹੇ ਸੀ, 15-20 ਮਿੰਟ ਉਹਨਾਂ ਨੂੰ ਲੱਗ ਗਏ। ਅਸੀਂ ਖੜੇ ਉੱਥੇ ਗੱਲਬਾਤ ਕਰ ਰਹੇ ਸੀ, ਪੁਲਿਸ ਦੇ ਆਲਾ ਅਧਿਕਾਰੀ ਵੀ ਸਾਡੇ ਕੋਲ ਖੜੇ ਗੱਲਬਾਤ ਕਰ ਰਹੇ ਸੀ। ਕੋਈ ਇੱਦਾਂ ਦਾ ਕੋਈ ਉੱਥੇ ਸੀਨ ਹੈ ਨਹੀਂ ਸੀਗਾ। ਇੱਕ ਬੰਦਾ ਆਉਂਦਾ ਆ, ਉਹ ਬੰਦਾ ਆ ਕੇ ਜੈ ਸ਼੍ਰੀ ਰਾਮ ਦੇ ਨਾਅਰੇ ਲਾਉਣ ਲੱਗ ਪੈਂਦਾ ਆ। ਉੱਥੇ ਤਿੰਨ ਚਾਰ ਮੁਲਾਜ਼ਮ ਖੜੇ ਆ, ਉਹ ਮੁਲਾਜ਼ਮ ਉਹਨੂੰ ਅੱਗੇ ਤੋਰ ਦਿੰਦੇ ਆ ਕਿ ਯਾਰ ਤੂੰ ਚੱਲ ਉੱਥੋਂ ਥੋੜ੍ਹਾ ਅੱਗੇ ਹੋ ਜਾ, ਉਹਨੂੰ ਉੱਥੋਂ ਭਜਾ ਦਿੰਦੇ ਆ। ਉਹ ਬੰਦਾ ਕੀ ਕਰਦਾ, ਫਿਰ ਥੋੜ੍ਹਾ ਅੱਗੇ ਜਾ ਕੇ 20-25 ਕਦਮਾਂ ਤੇ ਫਿਰ ਰੁਕ ਜਾਂਦਾ ਆ। ਰੋਕ ਕੇ ਉਹ ਫਿਰ ਆਪਣੇ ਉਹੀ ਜਿਹੜੇ ਸਲੋਗਨ ਹੈਗੇ ਆ ਜੈ ਸ਼੍ਰੀ ਰਾਮ ਦੇ ਲਾਣੇ ਸ਼ੁਰੂ ਕਰ ਦਿੰਦਾ। ਅਸੀਂ ਸਾਰੇ ਕਿਉਂਕਿ ਇੱਥੇ ਬੈਠੇ ਸੀਗੇ, ਮੈਂ ਅੰਦਰ ਖੜਾ ਸੀਗਾ ਪੁਲਿਸ ਅਫਸਰਾਂ ਕੋਲ, ਮੈਂ ਅਯੂਬ ਜੀ, ਅਸੀਂ ਅੰਦਰ ਗੱਲਬਾਤ ਕਰ ਰਹੇ ਸੀ, ਉਹਦੀ ਨਾਰਮਲ ਗੱਲਬਾਤ ਚੱਲ ਰਹੀ ਸੀ। ਬਟ ਉੱਥੇ ਜਾ ਕੇ ਉਹ ਬੰਦਾ ਫਿਰ ਜਿਹੜਾ ਹੈ ਜੈ ਸ਼੍ਰੀ ਰਾਮ ਦੇ ਸਲੋਗਨ ਬੋਲਣੇ ਸ਼ੁਰੂ ਕਰ ਦਿੰਦਾ। ਤੇ ਇੱਕ ਤੁਹਾਨੂੰ ਮੈਂ ਹੋਰ ਦੱਸ ਦਿੰਦਾ, ਜਿਹਦੀ ਰਿਕਾਰਡਿੰਗ ਨਹੀਂ ਹੈ, ਉਹ ਬੰਦਾ ਅਪਸ਼ਬਦ ਵੀ ਸਾਡੇ ਬਾਰੇ ਬੋਲਦਾ,
ਜਿਹੜਾ ਆਰੋਪ ਲਗਾ ਰਿਹਾ ਤੁਹਾਡੇ ਤੇ,
ਜਿਹੜਾ ਆਰੋਪ ਲਗਾ ਰਿਹਾ ਆਰੋਪੀ। ਹੁਣ ਉਹ ਬੰਦਾ ਜਿਹੜਾ ਆ, ਜਦੋਂ ਗਾਲੀ ਗਲੋਚ ਕਰਦਾ, ਉਹ ਨਾਅਰੇਬਾਜ਼ੀ ਦੀ ਜਿਹੜੀ ਗੱਲਬਾਤ ਆਈ ਹੈ, ਉਸ ਤੋਂ ਬਾਅਦ ਕੁਛ 4-5 ਛੋਟੇ ਨੌਜਵਾਨ ਘੱਟ ਉਮਰ ਦੇ ਬੱਚੇ, ਮੁਸਲਿਮ ਭਾਈ ਮਾਈਨਰ ਵੀ ਹੋਣਗੇ ਵਿੱਚ, ਤੁਸੀਂ ਦੇਖ ਲੈਣਾ ਮਾਈਨਰ ਹੀ ਲੱਗਦੇ ਮੈਨੂੰ ਤਾਂ।
ਮਾਈਨਰ ਸੀਗੇ, ਮਾਈਨਰ ਸੀ ਉਹ।
ਉਹ ਬਸ ਉਹ ਉੱਥੇ ਗਏ ਆ, ਉਹ ਜੈ ਸ਼੍ਰੀ ਰਾਮ ਬੋਲਣ ਡਿਆ ਤੇ ਉਹ ਅੱਲਾਹੂ ਅਕਬਰ ਦੇ ਨਾਅਰੇ ਬੋਲਣ ਡਿਆ। ਇੰਨੀ ਗੱਲ ਹੋਈ ਹੈ। ਬਟ ਕਿਸੇ ਬੰਦੇ ਨੇ, ਸ਼ਰਾਰਤੀ ਤੱਤਵ ਨੇ ਉੱਥੇ ਉਹ ਇੱਕ ਛੋਟਾ ਜਿਹਾ ਪੋਰਸ਼ਨ ਜਿੱਥੇ ਬਹਿਸ ਬਸਾਈ ਹੋ ਰਹੀ ਹੈ, ਉਹ ਲੱਗਦੀ ਨਜ਼ਰ ਆ ਰਹੀ ਹੈ, ਉਹ ਪੋਰਸ਼ਨ ਵਾਇਰਲ ਕਰਕੇ ਕੱਲ੍ਹ ਨੂੰ ਜਿਹੜਾ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਸੀਗੀ। ਤੇ ਰਾਤੀ ਜਿਹੜਾ ਉਹ ਬੀਜੇਪੀ ਦੇ ਬੰਦਿਆਂ ਨੇ ਧਰਨਾ ਲਾਇਆ। ਸਾਨੂੰ ਤਾਂ ਹੁਣ ਪਤਾ ਲੱਗਾ ਕਿ ਸਾਰਾ ਕੁਝ ਜਿਹੜਾ ਮੈਨੀਪੂਲੇਟਡ ਸੀ, ਪ੍ਰੀ ਪਲਾਨਡ ਸੀਗਾ, ਕਿਉਂਕਿ ਉਸ ਤੋਂ ਜਿੱਥੇ ਉਹ ਬੰਦਾ ਜਾ ਕੇ ਰੁਕਦਾ ਆ, ਉਸ ਤੋਂ ਕੁਛ ਹੀ ਕਦਮਾਂ ਦੀ ਦੂਰੀ ਤੇ ਮੈਂ ਉਹੀ ਦੱਸਣ ਲੱਗਾ, ਕਲੀਅਰ ਕਰਨ ਲੱਗਾ। ਜਿੱਥੇ ਬੰਦਾ ਜਾ ਕੇ ਰੁਕਿਆ, ਦੇਖੋ, ਉਹਨਾਂ ਦੀ ਪਲੈਨਿੰਗ ਸੀ ਇਹ ਹੋਣੀ ਆ ਕਿ ਉੱਥੇ ਜਾ ਕੇ ਨਾਅਰੇਬਾਜ਼ੀ ਕਰੂੰਗੇ। ਓਬਵੀਅਸ ਹੈ ਕਿ ਅਗਰ ਕੋਈ ਕਿਸੇ ਦੇ ਸਮਾਗਮ 'ਚ ਜਾ ਕੇ, ਪ੍ਰੋਗਰਾਮ 'ਚ ਜਾ ਕੇ, ਮੰਨ ਲਓ ਕੋਈ ਜਾਗਰਣ ਚੱਲ ਰਿਹਾ ਜਾਂ ਕੋਈ ਹੋਰ ਕਿਸੇ ਰਿਲੀਜਨ ਦਾ ਕੋਈ ਪ੍ਰੋਗਰਾਮ ਚੱਲ ਰਿਹਾ, ਉੱਥੇ ਜਾ ਕੇ ਮੈਂ ਵੀ ਨਜਾਇਜ਼ ਹੀ ਅੱਲਾਹੁ ਅਕਬਰ ਕਹਿਣ ਲੱਗ ਪਵਾਂ, ਅਗਲੇ ਨੇ ਮੈਨੂੰ ਕੁੱਟਮਾਰ ਕਰਨੀ ਆ। ਇਹ ਮਤਲਬ ਐਕਸ਼ਨ ਤੇ ਰਿਐਕਸ਼ਨ, ਐਕਸ਼ਨ ਦੇ। ਬਟ ਹੋਇਆ ਕਿ ਉੱਥੇ ਉਹਦੇ ਨਾਲ ਉਹ ਚੀਜ਼ ਹੋਈ ਨਹੀਂ। ਜਦ ਨਹੀਂ ਹੋਈ, ਕਿਉਂਕਿ ਉਹਨਾਂ ਦਾ ਪਲਾਨ ਫੇਲ ਹੋਣ ਨਜ਼ਰ ਆ ਗਿਆ, ਉਹਨਾਂ ਅੱਗੇ ਤੋਰਤਾ ਪੁਲਿਸ ਵਾਲਿਆਂ ਨੇ। ਉਹ ਅੱਗੇ ਜਾ ਕੇ ਫੇਰ ਨਾਅਰੇਬਾਜ਼ੀ ਕਰਨ ਲੱਗ ਪਿਆ। ਜਦੋਂ ਨਾਅਰੇਬਾਜ਼ੀ ਕਰਦਾ, ਥੋੜ੍ਹੀ ਜਿਹੀ ਉੱਥੇ ਬਹਿਸਬਾਜ਼ੀ ਜਿਹੜੀ ਨਿਆਣਿਆਂ ਨਾਲ ਹੋਈ ਹੈ, ਉਹਦੇ ਇੱਕ ਕਲਿੱਪ ਨੂੰ ਵਾਇਰਲ ਕੀਤਾ ਗਿਆ। ਨਾਲ ਹੀ ਦੋ ਬੀਜੇਪੀ ਦੇ, ਮੈਨੂੰ ਹੁਣ ਪਤਾ ਲੱਗਾ ਕਿ ਦੋ ਬੀਜੇਪੀ ਦੇ ਜਿਹੜੇ ਆਪਣੇ ਪ੍ਰਧਾਨ ਵੀ ਰਹੇ ਆ ਤੇ ਉਹ ਅਧਿਕਾਰੀ ਹੈਗੇ ਬੀਜੇਪੀ ਦੇ, ਆਫੀਸ਼ੀਅਲੀ ਵਰਕਰ ਹੈਗੇ ਆ, ਉਹ ਨਾਲ ਹੀ ਆ ਗਏ ਉੱਥੇ ਉਸ ਬੰਦੇ ਦੇ ਕੋਲ। ਚਲੋ, ਉਹ ਬੰਦੇ ਕੋਲ ਆ ਗਏ, ਬਟ ਪੁਲਿਸ ਉੱਥੇ ਮੌਜੂਦ ਸੀਗੀ, ਸਾਰਾ ਕੋਈ ਇੱਦਾਂ ਦੀ ਗੱਲ ਨਹੀਂ ਸੀ, ਸਾਰਾ ਇੰਸੀਡੈਂਟ ਜਿਹੜਾ ਕਲੀਅਰ ਹੋ ਗਿਆ ਸੀਗਾ।
ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਵੀਡੀਓ ਕਾਨਫਰੰਸ ਰਾਹੀਂ ਇੱਕ ਰਾਜ ਪੱਧਰੀ ਅਮਨ ਕਾਨੂੰਨ ਸਮੀਖਿਆ ਮੀਟਿੰਗ ਕੀਤੀ, ਜਿਸ ਵਿੱਚ ਐਂਟੀ ਗੈਂਗਸਟਰ ਟਾਸਕ ਫੋਰਸ ਅਤੇ ਕਾਊਂਟਰ ਇੰਟੈਲੀਜੈਂਸ ਵਿੰਗ ਦੇ ਮੁਖੀਆਂ ਸਮੇਤ ਸਾਰੇ ਜ਼ਿਲ੍ਹਿਆਂ ਦੇ ਸੀਨੀਅਰ ਅਧਿਕਾਰੀਆਂ ਨੇ ਹਿੱਸਾ ਲਿਆ। ਡੀਜੀਪੀ ਨੇ ਕਿਹਾ ਕਿ ਜ਼ਮੀਨੀ ਪੱਧਰ ਦੀ ਪੁਲਿਸਿੰਗ ਨੂੰ ਮਜ਼ਬੂਤ ਕਰਨ ਲਈ ਸੂਬਾ ਸਰਕਾਰ ਦੁਆਰਾ ਕਾਂਸਟੇਬਲਾਂ ਦੀਆਂ 4500 ਨਵੀਆਂ ਅਸਾਮੀਆਂ ਸਿਰਜੀਆਂ ਗਈਆਂ ਨੇ, ਜਿਨ੍ਹਾਂ ਨੂੰ ਪੜਾਅਵਾਰ ਤਰੀਕੇ ਨਾਲ ਭਰਿਆ ਜਾਵੇਗਾ। ਸੂਬੇ 'ਚ ਗਲਤ ਜਾਣਕਾਰੀ, ਨਫ਼ਰਤ ਭਰੇ ਭਾਸ਼ਣ ਅਤੇ ਅਪਰਾਧ ਨੂੰ ਵਡਿਆਉਣ ਵਾਲੀਆਂ ਸਮੱਗਰੀਆਂ ਦਾ ਮੁਕਾਬਲਾ ਕਰਨ ਲਈ ਜਿਨ੍ਹਾਂ ਦੇ ਵਿੱਚ ਜ਼ਿਲ੍ਹਾ ਸੋਸ਼ਲ ਮੀਡੀਆ ਨਿਗਰਾਨੀ ਸੈੱਲ ਸਥਾਪਿਤ ਕੀਤੇ ਜਾਣਗੇ। ਡੀਜੀਪੀ ਮੁਤਾਬਕ ਪੰਜਾਬ ਪੁਲਿਸ ਵੱਲੋਂ ਤਿਉਹਾਰਾਂ ਦੇ ਸੀਜ਼ਨ ਲਈ ਵਿਆਪਕ ਸੁਰੱਖਿਆ ਯੋਜਨਾ ਬਣਾਈ ਗਈ ਹੈ।
ਕਾਡਰ ਦੇ ਵਿੱਚ 4500 ਕਾਂਸਟੇਬਲਸ ਦੀ ਪੋਸਟਾਂ ਹੋਰ ਜਿਹੜੀਆਂ ਨਵੀਆਂ ਉਹ ਵੀ ਕ੍ਰੀਏਟ ਕਰ ਦਿੱਤੀ ਗਈਆਂ, ਜਿਨ੍ਹਾਂ ਨੂੰ ਫੇਜ਼ਡ ਮੈਨਰ ਦੇ ਵਿੱਚ ਭਰਿਆ ਜਾਊਗਾ। ਮੈਂ ਐਕਸਪੈਕਟ ਕਰਾਂਗਾ ਕਿ ਹਰ ਜਿਹੜਾ ਐਸਐਚਓ ਹੈਗਾ, ਸਬ ਡਿਵੀਜ਼ਨਲ ਡੀਐਸਪੀ, ਐਸਐਸਪੀ ਸਾਹਿਬਾਨ ਜਾਂ ਜ਼ਿਲ੍ਹੇ ਦੇ ਅਫਸਰ ਜਿਹੜੇ ਐਸਪੀ ਇਨਵੈਸਟੀਗੇਸ਼ਨ ਹੈਗੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਮੇਰੇ ਏਰੀਏ ਦੇ ਕਿਹੜੇ ਟੌਪ ਦੇ ਸਪਲਾਇਰ ਹੈਗੇ, ਕਿਹੜੇ 15-20 ਜਿਹੜੇ ਇੰਪੋਰਟੈਂਟ ਸਪਲਾਇਰ ਹੈ ਤੇ ਉਹਨਾਂ ਦੇ ਖਿਲਾਫ ਕੀ ਐਕਸ਼ਨ ਹੋ ਰਿਹਾ, ਕੀ ਉਹ ਅੰਦਰ ਹੈਗੇ, ਕੀ ਉਹ ਭੱਜੇ ਹੈਗੇ ਜਾਂ ਉਹ ਹਜੇ ਵੀ ਉਹ ਸੇਲ ਕਰਦੇ ਪਏ ਹੈ। ਸਾਡੀ 87% ਕਨਵਿਕਸ਼ਨ ਰੇਟ ਹੈ। ਸੋ it means ਕਿ ਬ੍ਰੌਡਲੀ ਮੋਟੇ ਤੌਰ ਤੇ ਤੁਸੀਂ ਸਾਰੇ ਇਨਵੈਸਟੀਗੇਸ਼ਨ ਅੱਛਾ ਕਰ ਰਹੇ ਹੋ। ਸੋ ਤਕਰੀਬਨ ਮੈਂ ਸਮਝਦਾ ਕਿ ਤੁਸੀਂ ਵਧੀਆ ਕੰਮ ਕਰ ਰਹੇ ਹੋ ਤੇ you all deserve a pat on the back, because ਸਾਡੀ ਕਨਵਿਕਸ਼ਨ ਰੇਟ ਇਸ ਚੀਜ਼ ਨੂੰ ਸ਼ੋਅ ਕਰ ਰਹੀ ਹੈ। ਇੱਕ ਪਾਇਸ ਦੀ ਗੱਲ ਹੋਈ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ, ਪਾਇਸ ਦਾ ਅਸੀਂ ਮੇਜਰ ਰੀਵੈਂਪ ਕੀਤਾ ਹੈ। ਪਾਇਸ ਦੇ ਵਿੱਚ ਹੁਣ ਵੌਇਸ ਸੈਂਪਲਸ ਜਿਹੜੇ ਉਹ ਅਪਲੋਡ ਕੀਤੇ ਜਾ ਸਕਦੇ ਹੈ। ਪੁਆਇੰਟ ਆਫ ਅਰੈਸਟ ਤੇ ਜੇਲ੍ਹਾਂ ਦੇ ਵਿੱਚ ਇਹ ਤੁਸੀਂ ਸਾਰਿਆਂ ਨੇ ਐਜ਼ ਅ ਸਪੈਸ਼ਲ ਕੈਂਪੇਨ ਚਲਾਇਆ ਹੈ ਕਿ ਜਿਹੜੇ ਜੇਲ੍ਹ ਦੇ ਵਿੱਚ ਜਿਹੜੇ ਇਨਮੇਟਸ ਹੈਗੇ, ਉਹਨਾਂ ਦੇ ਵੌਇਸ ਸੈਂਪਲਸ ਜਿਹੜੇ ਅਸੀਂ ਅਪਲੋਡ ਕਰ ਰਹੇ ਹਾਂ, ਕਾਫੀ ਚੰਗਾ ਕੰਮ ਹੋ ਰਿਹਾ। ਸੋ ਆਲਵੇਜ਼ ਰਿਮੈਂਬਰ ਕਿ ਤੁਸੀਂ ਜਦੋਂ ਕੋਈ ਬੰਦਾ ਫੜਦੇ ਹੋ, ਉਸ ਦਾ ਵੌਇਸ ਸੈਂਪਲ ਤੁਸੀਂ ਕੰਪੇਅਰ ਕਰਾ ਸਕਦੇ ਹੋ ਜਸਟ ਇਨ ਪਾਇਸ ਐਪ।
ਹੁਣ ਕਾਫੀ ਇੱਕ ਜੰਗੀ ਪੱਧਰ ਤੇ ਅਸੀਂ ਡਰੱਗ ਕਿਟਸ ਦੀ ਯੂਜ਼ ਸ਼ੁਰੂ ਕੀਤੀ ਸੀ। ਤੁਹਾਨੂੰ ਮੈਂ ਦੱਸਣਾ ਚਾਹਾਂਗਾ ਕਿ ਬੈਕਗ੍ਰਾਉਂਡ ਇਹਦੀ ਆ ਹੈ ਕਿ ਕਈ ਵਾਰੀ ਸਾਨੂੰ ਫੋਰੈਂਸਿਕ ਰਿਪੋਰਟਾਂ ਜਿਹੜੀਆਂ ਉਹ ਲੇਟ ਮਿਲਦੀਆਂ। ਸੋ ਜਿਹੜੀ ਚੀਜ਼ ਤੁਸੀਂ ਸੀਜ਼ ਕੀਤੀ ਹੈ, ਉਹ ਡਰੱਗ ਹੈ ਜਾਂ ਨਹੀਂ, ਸਾਨੂੰ ਨਹੀਂ ਪਤਾ। ਸੋ ਅਸੀਂ ਉਹਦਾ ਸੈਂਪਲ ਅਸੀਂ ਟੈਸਟ ਕਰਾਉਣ ਲਈ ਐਫਐਸਐਲ ਭੇਜਦੇ ਹਾਂ। ਐਫਐਸਐਲ ਦੀ ਰਿਪੋਰਟ ਡਿਲੇਡ ਹੁੰਦੀ ਹੈ ਤੇ ਕੋਰਟ ਤੋਂ ਉਹਦੀ ਇੰਟਰਿਮ ਬੇਲ ਹੋ ਜਾਂਦੀ ਮੁਲਜ਼ਮ ਦੀ। ਸੋ ਇਸ ਨੂੰ ਜਿਹੜਾ ਰੋਕਿਆ ਜਾ ਸਕਦਾ ਹੈ ਜੇ ਮੌਕੇ ਤੇ ਡਰੱਗ ਕਿਟ ਦੇ ਵਿੱਚ ਇਹ ਟੈਸਟ ਆ ਜਾਊਗਾ ਮੋਟੇ ਤੌਰ ਤੇ ਕਿ ਜਿਹੜੀ ਜਿਹੜੀ ਵੀ ਆਈਟਮ ਸੀਜ਼ ਕੀਤਾ ਗਿਆ, ਉਹ ਕੰਟਰਾਬੈਂਡ ਹੈ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਮੁੱਖ ਮੰਤਰੀ Bhagwant Mann ਨੇ ਲਹਿਰਾਗਾਗਾ ਵਿਖੇ ਲਗਾਈ ਵਿਕਾਸ ਕਾਰਜਾਂ ਦੀ ਝੜੀ। ਉਹਨਾਂ ਨੇ 25 ਕਰੋੜ ਦੀ ਲਾਗਤ ਨਾਲ ਬਣਨ ਵਾਲੇ ਤਹਿਸੀਲ ਕੰਪਲੈਕਸ ਦਾ ਰੱਖਿਆ ਨੀਂਹ ਪੱਥਰ। ਪੁਰਾਣੀ ਅਨਾਜ ਮੰਡੀ 'ਚ ਰਸੋਈ ਦਾ ਕੀਤਾ ਉਦਘਾਟਨ। ਮੁੱਖ ਮੰਤਰੀ ਮਾਨ ਨੇ ਹੜ੍ਹ ਪੀੜਤਾਂ ਨੂੰ 15 ਅਕਤੂਬਰ ਤੋਂ ਪਹਿਲਾਂ ਮੁਆਵਜ਼ਾ ਦੇਣ ਦੀ ਕਹੀ ਗੱਲ। ਮਾਨ ਨੇ ਕਿਹਾ, ਛੇਤੀ ਹੀ ਲੋਕਾਂ ਦੇ ਜ਼ਖਮਾਂ ਤੇ ਮਲਹਮ ਲਾਵਾਂਗੇ। ਦੀਵਾਲੀ ਤੋਂ ਪਹਿਲਾਂ ਪੀੜਤ ਪਰਿਵਾਰਾਂ ਨੂੰ ਦਿੱਤੇ ਜਾਣਗੇ ਮੁਆਵਜ਼ੇ ਦੇ ਚੈੱਕ। Bhagwant Mann ਨੇ Sukhbir Badal ਤੇ ਕੱਸੇ ਤਿੱਖੇ ਨਿਸ਼ਾਨੇ। ਮਾਨ ਨੇ ਕਿਹਾ ਕਿ ਹੁਣ ਸੁਖਬੀਰ ਨਹਿਰਾਂ ਦੇ ਕਿਨਾਰਿਆਂ ਤੇ ਕੰਕਰੀਟ ਦੀਆਂ ਕੰਧਾਂ ਬਣਾਉਣ ਦੀ ਕਰ ਰਹੇ ਨੇ ਗੱਲ। ਆਪਣੀ ਸਰਕਾਰ ਵੇਲੇ ਉਹ ਗਲੀਆਂ ਨਾਲੀਆਂ ਨਹੀਂ ਬਣਾ ਸਕੇ। ਕੁਲਦੀਪ ਸਿੰਘ ਧਾਲੀਵਾਲ ਨੇ ਕੇਂਦਰ ਤੋਂ ਸਰਹੱਦ ਦੇ ਲੱਗੀ ਤਾਰ ਬਾੜ ਦੇ ਪਾਰ ਜਾਣ ਲਈ 2 ਫੁੱਟ ਦਾ ਰਾਹ ਦੇਣ ਦੀ ਕੀਤੀ ਅਪੀਲ। ਧਾਲੀਵਾਲ ਨੇ ਕਿਹਾ ਕਿ ਤਾਰ ਤੋਂ ਪਾਰ ਜੇ ਧੂਸੀ ਬੰਨ੍ਹ ਮਜ਼ਬੂਤ ਨਾ ਕੀਤਾ ਤਾਂ ਡੁੱਬ ਸਕਦੇ ਨੇ ਕਈ ਪਿੰਡ। ਪੰਜਾਬ 'ਚ ਇੱਕ ਵਾਰ ਫਿਰ ਹੜ੍ਹ ਦਾ ਖਤਰਾ ਮੰਡਰਾਇਆ। ਮੌਸਮ ਵਿਭਾਗ ਨੇ 5 ਤੇ 6 ਅਕਤੂਬਰ ਲਈ ਭਾਰੀ ਬਾਰਿਸ਼ ਦਾ ਕੀਤਾ ਅਲਰਟ ਜਾਰੀ। ਕੈਬਨਿਟ ਮੰਤਰੀ ਹਰਜੋਤ ਬੈਂਸ ਨੇ ਡੈਮਾਂ ਤੋਂ ਛੱਡੇ ਜਾਣ ਵਾਲੇ ਪਾਣੀ ਬਾਰੇ ਦਿੱਤੀ ਜਾਣਕਾਰੀ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.